ਲੋਕ ਸਾਰੇ ਸਾਨੂੰ ਗਾਲਾਂ ਕੱਢਦੇ ਆ, ਕਹਿੰਦੇ ਤੁਸੀਂ ਉਹਨੂੰ ਵੋਟਾਂ ਪਵਾਈਆਂ ਕਹਿ ਕੇ ਸਾਡਾ ਕੰਮ ਨਹੀਂ ਕਰਦਾ ਉਹ।
ਮਿੱਠੀਆਂ ਮਿੱਠੀਆਂ ਕੱਢਦੇ, ਕੌੜੀਆਂ ਕੌੜੀਆਂ?
ਬ- ਬਾਜੀ ਖਰੀਆਂ ਹੀ ਸੁਣਾਉਂਦੇ ਆ, ਖਰੀਆਂ ਹੀ ਹੁੰਦੀਆਂ ਜੀ। ਜਦੋਂ ਕਿਸੇ ਦੀ ਧੀ ਭੈਣ ਦਾ ਛੱਡੇ ਕੋਈ ਵੀ ਗਾਲ ਕੱਢਣੋਂ ਹਟੇ ਹੀ ਨਾ। ਇੱਕ ਵਾਰੀ ਆਇਆ, ਉਹ ਬੁੜੀਆਂ ਬੁੜੀਆਂ ਇਕੱਠੀਆਂ ਹੋ ਗਈਆਂ, ਬੰਦਾ ਇੱਕ ਨੂੰ ਨੇੜੇ ਨਹੀਂ ਹੋਣ ਦਿੱਤਾ। ਉਹ ਅਸੀਂ ਤਾਂ ਕਹਿੰਦੇ ਜੀ ਪੈਸੇ ਮਿਲਣ, ਬੀਬੀਆਂ ਦਾ ਸਵਾਰ ਸਰਕਾਰੀ ਬੱਸ ਤੇ ਚੜ੍ਹਨ ਨਹੀਂ ਦਿੰਦੀਆਂ ਬੰਦਿਆਂ ਨੂੰ। ਇੰਨੀਆਂ ਬ- ਬੀਬੀਆਂ ਚੜ੍ਹਦੀਆਂ, ਬੰਦਾ ਤਾਂ ਚੜ੍ਹਨ ਨਹੀਂ ਰਹਿ ਜਾਂਦਾ। ਪੈਸੇ ਤਾਂ ਨਹੀਂ ਮਿਲੇ, ਪਰ ਇੱਕ ਮੌਕਾ ਆ ਕੇ ਚਾਰ ਚਾਰ ਗੇੜੇ ਬੁੜੀ ਇੱਕ ਹੀ ਲਾ ਲੈਂਦੀ ਆ ਕੋਰਟ ਦੇ। ਨਾ ਜੀ, ਇਹ ਤਾਂ ਚੰਡੀਗੜ੍ਹ ਤੱਕ ਮੌਜਾਂ ਲੈਂਦੀਆਂ। ਹਾਂ, ਜਿੱਥੇ ਮਰਜ਼ੀ ਤੁਰੀਆਂ ਫਿਰਦੀਆਂ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ।
ਜਿੱਦਾਂ ਦਾ ਜਾਣੀ ਕਿ ਕਿਰਾਇਆ ਮਾਫ ਹੋਇਆ, ਬੰਦੇ ਕਹਿੰਦੇ ਸੀ ਝਿੜਕਣੋਂ ਹਟ ਗਏ, ਜੇ ਮਾੜਾ ਝਿੜਕਦਾ ਇਹ ਨਹੀਂ ਪਤਾ ਲੱਗਾ ਕਿਹੜੀ ਬੱਸ ਚੜ੍ਹ ਜੇ।
ਹਾਂਜੀ, ਇਹ ਸੱਚੀ ਗੱਲ ਆ ਜੀ। ਇਹ ਬੰਦਾ ਬੰਦਾ ਕੰਮ ਕਰਕੇ ਕਮਾ ਕੇ ਲਿਆਉਂਦਾ ਹੈ, ਜਨਾਨੀ ਨੇ ਰੋਟੀ ਪਕਾ ਕੇ ਖਵਾਉਣੀ। ਜਦੋਂ ਨੂੰ ਜਨਾਨੀ ਦਾ ਘਰੇ ਹੀ ਨਹੀਂ, ਬੱਸ ਤੇ ਚੜ੍ਹ ਗਈ ਤੇ ਰੋਟੀ ਸਾਨੂੰ ਕੌਣ ਦੇਊਗਾ? ਇਹ ਇਹਨਾਂ ਦੀ ਪੈਨਸ਼ਨ ਬੰਦ ਦਿਓ, ਪੈਸੇ ਦੇ ਕੇ ਚੜਾਓ, ਨਾਲੇ ਪ੍ਰਾਈਵੇਟ ਸੌਖਾ, ਨਾਲੇ ਸਰਕਾਰੀ ਸੌਖਾ। ਇਹਦਾ ਮਾਰ ਹੀ ਕੱਤੇ ਜੀ, ਇਹਨਾਂ ਨੂੰ ਕਹ ਰੁਪਈਆ ਉਹਨਾਂ ਦਾ ਹਜ਼ਾਰ ਹਜ਼ਾਰ ਦਿਓ ਤੇ ਮਿਹਰਬਾਨੀ ਕਰੋ।
ਨਹੀਂ ਤੇ ਇਹ ਤੁਸੀਂ ਕਹੋ ਨਾ, ਤੁਸੀਂ ਵਲੰਟੀਅਰ ਹੋ, ਤੁਸੀਂ ਤੁਸੀਂ ਕਿਹਾ ਨਹੀਂ ਕਦੇ?
ਉਹ ਅਸੀਂ ਕਰਾ ਕਰੀਏ, ਸਾਨੂੰ ਕੋਈ ਮਿਲਣਾ ਵੀ ਤਾਂ ਕਹੀਏ।
ਜੇ ਕੋਈ ਕੰਮ ਹੈ, ਐਮਐਲਏ ਕਿੱਥੇ ਦਾ ਆਇਆ ਸੀ, ਪਹਿਲੀ ਵਾਰ ਵੋਟਾਂ ਨਹੀਂ ਪਈਆਂ ਸੀ, ਵੋਟਾਂ ਪਾਇਓ ਮੈਨੂੰ, ਮੈਂ ਤੁਹਾਡਾ ਇੱਥੇ ਆ ਕੇ ਕੰਮ ਕਰਿਆ ਕਰੂੰਗਾ। ਹੁਣ ਜੇ ਕੰਮ ਹੈ, ਇੱਕ ਬੰਦੇ ਦੀ ਬਦਲੀ ਹੋ ਗਈ ਸੀ, ਉਹਦੇ ਬਾਰੇ ਗਏ, ਆਂਦਾ ਨਹੀਂ ਨਹੀਂ ਇਹ ਮੇਰਾ ਹੀ ਮੁੱਛ ਦਾ ਸਵਾਲ ਹੈ, ਇਹ ਨਹੀਂ ਹੋ ਸਕਦਾ। ਹੁਣ ਆਏ ਮੁੱਛ ਦਾ ਸਵਾਲ ਦੱਸਦਾ ਉਹ ਐਮਐਲਏ ਮੋਲਕੀ।
ਹਜ਼ਾਰ ਰੁਪਇਆ ਜਾਣੀ ਕਿ ਉਹਨਾਂ ਦੇ ਖਾਤੇ 'ਚ ਵੀ ਪਾਉਣਾ ਹੈ, ਤੇ ਕੀ ਇਹ ਤੁਹਾਨੂੰ ਚੰਗਾ ਨਹੀਂ ਲੱਗਦਾ ਇਹ?
ਚੰਗਾ ਤਾਂ ਜੀ ਲੱਗਦਾ ਹੈ, ਐ ਤਾਂ ਮੋਦੀ ਨੇ ਵੀ ਦੋ ਹਜ਼ਾਰ ਰੁਪਇਆ ਪਾਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡੇ ਤਿੰਨ ਮੋਘੇ ਆ ਜਿਨ੍ਹਾਂ ਵਿੱਚ ਬਿਲਕੁਲ ਵੀ ਪਾਣੀ ਨਹੀਂ ਪੈਂਦਾ। ਜੇ ਕੱਲ ਕਾਲੀਆਂ ਦੀ ਸਰਕਾਰ, ਇਹ ਡੁਲਟ ਨੇ ਇਹ ਮ- ਸੂਆ ਚੌੜਾ ਕਰਕੇ ਲੈ ਗਿਆ, ਸਾਡੇ ਪਾਣੀ ਉੱਥੋਂ ਤੱਕ ਜਾਂਦਾ ਨਹੀਂ, ਖੇਤ ਉੱਚੇ ਹੈ, ਪਾਣੀ ਨੀਵਾਂ ਵਗਦਾ ਹੈ। ਨਾ ਠੱਲਾਂ ਪੱਟਦੇ, ਨਿਆਮੇ ਵਾਲੀ ਦੀ ਠੱਲ ਪੱਟਤੀ, ਬਹਿਬਲ 'ਚ ਠੱਲ ਪੱਟਤੀ, ਕੋਈ ਠੱਲ ਨਹੀਂ ਹੈ। ਅਸੀਂ ਪਾਣੀ ਤੋਂ ਬਹੁਤ ਔਖੇ ਹਾਂ, ਸਾਡੇ ਇੱਕ ਬੂੰਦ ਵੀ ਪਾਣੀ ਨਹੀਂ ਲੱਗਦਾ। ਦੂਜੀ ਗੱਲ ਇਹ ਆ, ਸਾਡੇ ਛੱਪੜ ਦਾ ਨਿਕਾਸ ਹੈ ਨਹੀਂਗਾ ਪਾਣੀ ਦਾ। ਸਰਕਾਰਾਂ ਆਉਂਦੀਆਂ ਜਾਂਦੀਆਂ, ਇੱਥੇ ਬਹਿ ਕੇ ਐਮਐਲਏ ਸੀਗਾ ਸਾਡੇ ਜਿਹੜਾ ਇਸ ਟਾਈਮ ਅਨਮੋਲਕ, ਜਿਹੜਾ ਕਿ ਸਾਡੇ ਮੌਜੂਦਾ ਐਮਐਲਏ ਹੈ, ਧਰਮਸ਼ਾਲਾ ਤੇ ਬਹਿ ਕੇ ਇੱਥੇ ਮੈਂ ਤੁਹਾਡੇ ਕੰਮ ਕਰੂੰਗਾ, ਸਾਡੇ ਪਿੰਡ 'ਚ ਇੱਕ ਗੇੜਾ ਨਹੀਂ ਮਾਰਿਆ। ਸਾਡਾ ਉਵੇਂ ਜਿਵੇਂ ਛੱਪੜ ਪਿਆ, ਦੇਖਿਆ ਜਾਵੇ ਮੁਸ਼ਕ ਮਾਰਦਾ, ਗੁਰਦੁਆਰਾ ਅੰਦਰ ਹੈ, ਬੈਠਾ ਨਹੀਂ ਜਾਂਦਾ। ਇਹ ਕਿਰਪਾ ਕਰਨ, ਮ- ਮਿਹਰਬਾਨੀ ਕਰਨ ਕਿ ਸਾਨੂੰ ਪੈਸੇ ਦੇਣ, ਸਾਡਾ ਪਾਣੀ ਦਾ ਨਿਕਾਸ ਹੋਵੇ, ਸਾਡਾ ਥਾਂ ਥਾਂ ਸਾਫ ਸੁਥਰਾ ਹੋਵੇ, ਗੁਰੂ ਘਰ ਦੇ ਅੰਦਰ ਹੈ।
ਤੇ ਵੋਟਾਂ ਤੋਂ ਬਾਅਦ ਧੰਨਵਾਦ ਕਰਨ ਆਏ?
ਵੋਟਾਂ ਤੋਂ ਬਾਅਦ ਧੰਨਵਾਦ ਕਰਨ ਆਏ, ਅਸੀਂ ਧੰਨਵਾਦ ਕਰਦੇ ਵੀ ਹਾਂ, ਅਸੀਂ ਹੈ ਵੀ ਆਮ ਪਾਰਟੀ ਦੇ ਬੰਦੇ ਹਾਂ, ਇਹੋ ਜੀ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਜਿਹੜਾ ਕੰਮ ਕਰੂਗਾ ਜੀ ਉਹ ਉਹ ਉਦੋਂ ਤਾਂ ਜੀ ਕਵਾਂਗੇ ਵੀ ਕਰਿਆ, ਜਦੋਂ ਨਹੀਂ ਕਰਿਆ ਤਾਂ ਨਹੀਂ ਕਰਿਆ। ਸਾਡਾ ਤਾਂ ਜਦੋਂ ਐਮਐਲਏ ਸਾਡੇ ਪਿੰਡ ਹੀ ਨਹੀਂ ਵੜਿਆ, ਅਸੀਂ ਕਿਵੇਂ ਕਹਿ ਦਈਏ ਕੰਮ ਕਰਿਆ? ਮੈਂ ਤਾਂ ਕਹੂੰਗਾ ਨਹੀਂ ਇਹ ਕੰਮ ਕਰਿਆ। ਵੋਟਾਂ ਸਾਡੇ ਪਿੰਡ ਚੋਂ ਸੱਤ ਸੌ ਵੋਟ ਵੱਧ ਪਈ ਆ ਉਹਨਾਂ ਨੂੰ, ਬਹਿਬਲ ਕਲਾਂ ਚੋਂ। ਇਹ ਬੰਦੇ ਨੇ ਸਾਡਾ ਇੱਕ ਵੀ ਕੰਮ ਨਹੀਂ ਕਰਿਆ, ਨਾ ਸਾਡੇ ਪਿੰਡ ਗੇੜਾ ਮਾਰਦਾ, ਨਾ ਆਉਂਦਾ ਨਾ ਜਾਂਦਾ। ਇਹ ਕਿਰਪਾ ਕਰੇ ਇਹਨੂੰ ਕੰਮ ਕਰਾਵੇ ਲੋਕਾਂ ਦੇ ਜਿਹੜੇ ਵੀ ਕਰਨ ਵਾਲੇ।
ਤੁਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੋ, ਜਦੋਂ ਪਿੰਡ ਦੇ ਵਿੱਚ ਵੋਟਾਂ ਪਵਾਈਆਂ, ਆਪਾਂ ਲੋਕਾਂ ਤੋਂ ਕਹਿ ਕੇ ਵੋਟਾਂ ਪਾਉਂਦੇ ਆ ਤੇ ਲੋਕਾਂ ਨੇ ਤੁਹਾਡੇ ਕਹਿਣ ਤੇ ਵੋਟਾਂ ਪਾਈਆਂ, ਤੇ ਜਦੋਂ ਹੁਣ ਤੁਹਾਡੇ ਕੰਮ ਨਹੀਂ ਹੁੰਦੇ ਤੇ ਤੁਸੀਂ ਐਮਐਲਏ ਸਾਹਿਬ ਨੂੰ ਜਾ ਕੇ ਬੇਨਤੀ ਕਰਦੇ ਹੋਵੋਗੇ, ਐਮਐਲਏ ਸਾਹਿਬ ਸਾਡਾ ਆਹ ਕੰਮ ਕਰੋ, ਉਹ ਕੰਮ ਹੁੰਦੇ ਤੇ ਨਹੀਂ ਹੁੰਦੇ ਤੁਹਾਡੇ?
ਉਹ ਮਹਾਰਾਜ ਉਹ ਕੰਮ ਸਾਡੇ ਕਿੱਥੋਂ ਹੋਣੇ, ਉਹ ਤਾਂ ਉੱਥੇ ਬੈਠਾ ਚੰਡੀਗੜ੍ਹ, ਜਿੱਦੇ ਜਾਂਦੇ ਆ ਕਿਤੇ ਮਿਲਦਾ ਹੀ ਨਹੀਂ ਹੈ, ਨਾਲੇ ਦੇ ਕੰਢੇ ਤੇ ਰਹਿੰਦਾ, ਕੀ ਪਤਾ ਕਿੱਥੇ ਮਿਲੂਗਾ। ਰੰਸ ਵਾਲੇ ਰੋਡ ਤੇ ਨਾਲੇ ਦੇ ਕੰਢੇ ਤੇ ਰਹਿੰਦਾ ਬਾਰ-ਬਾਰ, ਤੇ ਕਹਿੰਦੇ ਚੰਡੀਗੜ੍ਹ ਅੱਜ ਮੈਂ ਫਲਾਣੇ ਥਾਂ, ਅੱਜ ਮੈਂ ਮੋਹਾਲੀ ਆ, ਤੇ ਇੱਥੇ ਕਿੱਥੇ ਰਹਿੰਦਾ ਹੀ ਨਹੀਂ ਆ ਉਹ, ਕਿਤੇ ਸਾਨੂੰ ਤਾਂ ਦਿਖਾਈ ਨਹੀਂ ਦਿੱਤਾ ਅੱਜ ਤੱਕ ਵੀ, ਨਾ ਕਿਸੇ ਦੇ ਆਇਆ, ਨਾ ਮਰਗ ਤੇ ਆਇਆ, ਨਾ ਜਿਉਂਦੇ ਤੇ ਆਉਂਦਾ।
ਨਹੀਂ ਮਾਰਕੀਟ ਤੇ ਤਾਂ ਆਉਣਾ ਚਾਹੀਦਾ, ਚਲੋ ਜਿਉਂਦੇ ਦੇ ਨਾਲ
ਹਾਂ, ਜਦੋਂ ਜਦੋਂ ਮਰ ਗਿਆ ਬੰਦਾ ਉੱਥੇ ਤਾਂ ਜ਼ਰੂਰ ਪਹੁੰਚੇ ਜਿਹਨੇ ਵੋਟ ਪਾਈ ਆ, ਉਹ ਉੱਥੋਂ ਉਹਨਾਂ ਦੀ ਪਾਰਟੀ ਦਾ ਵਰਕਰ ਆ, ਉਹਨੇ ਬੰਦਾ ਸਾਡੇ ਪਿੰਡ ਦਾ ਇੱਕ ਦਿਨ ਵੀ ਨਹੀਂ ਆਇਆ ਉਹ।
ਜੀ। ਤੇ ਲੋਕ ਤੁਹਾਨੂੰ ਹੁਣ ਕੀ ਕਹਿੰਦੇ ਫਿਰ?
ਹਾਂਜੀ, ਲੋਕ ਸਾਰੇ ਸਾਨੂੰ ਗਾਲਾਂ ਕੱਢਦੇ ਆ, ਕਹਿੰਦੇ ਤੁਸੀਂ ਉਹਨੂੰ ਵੋਟਾਂ ਪਵਾਈਆਂ ਕਹਿ ਕੇ ਸਾਡਾ ਕੰਮ ਨਹੀਂ ਕਰਦਾ ਉਹ।
ਮਿੱਠੀਆਂ ਮਿੱਠੀਆਂ ਕੱਢਦੇ, ਕੌੜੀਆਂ ਕੌੜੀਆਂ?
ਬਾਜੀ ਖਰੀਆਂ ਹੀ ਸੁਣਾਉਂਦੇ ਆ।
ਅੱਛਾ, ਉਹ ਕਿਵੇਂ ਖਰੀਆਂ, ਉਹ ਵੀ ਦੱਸ ਦਿਓ ਮਾੜੀਆਂ, ਕਿਹੋ ਜਿਹੀਆਂ ਖਰੀਆਂ ਸੁਣਾਉਂਦੇ ਆ।
ਹਾਂ, ਖਰੀਆਂ ਹੀ ਹੁੰਦੀਆਂ ਜੀ, ਜਦੋਂ ਕਿਸੇ ਦੀ ਧੀ ਭੈਣ ਦਾ ਛੱਡੇ ਕੋਈ ਵੀ ਗਾਲ ਕੱਢਣੋਂ ਹਟੇ ਹੀ ਨਾ, ਤੇ ਉਹਨਾਂ ਦਾ ਕੀ ਕਰ ਦਿਆਂਗੇ?
ਜੀ
ਉਹ ਅਗਲਾ ਅਸੀਂ ਤਾਂ ਕੰਨਾਂ 'ਚ ਕੌੜਾ ਤੇਲ ਪਾ ਕੇ ਆਪਦੇ ਘਰ ਨੂੰ ਉੱਠ ਜਾਂਦੇ ਆ ਜਦੋਂ ਬੰਦਾ ਹੀ ਨਹੀਂ ਆਉਂਦਾ।
ਜੀ।
ਇੱਕ ਵਾਰੀ ਆਇਆ, ਉਹ ਬੁੜੀਆਂ ਬੁੜੀਆਂ ਇਕੱਠੀਆਂ ਹੋ ਗਈਆਂ, ਬੰਦਾ ਇੱਕ ਨੂੰ ਨੇੜੇ ਨਹੀਂ ਹੋਣ ਦਿੱਤਾ, ਤੇ ਆਖਰ ਨੂੰ ਉਹਨੂੰ ਗੱਡੀ 'ਚ ਚੜਾ ਕੇ ਲੈ ਗਿਆ
ਲੈ ਕੌਣ ਲੈ ਕੇ ਗੱਡੀ ਚੜਾ ਕੇ?
ਉਹਦੇ ਵਰਕਰ ਹੀ।
ਅੱਛਾ ਜੀ। ਨਹੀਂ, ਇੱਕ ਜਿਹੜਾ ਤੁਹਾਨੂੰ ਸਰਕਾਰ ਬਣਨ ਤੋਂ ਪਹਿਲਾਂ ਤੁਹਾਡੀ ਸਰਕਾਰ ਨੇ ਇਹ ਕਿਹਾ ਸੀ ਤੁਸੀਂ ਵਲੰਟੀਅਰ ਹੋ, ਹਜ਼ਾਰ ਰੁਪਈਆ ਬੀਬੀਆਂ ਦੇ ਜਾਣੀ ਕਿ ਖਾਤਿਆਂ ਦੇ ਵਿੱਚ ਪਾਇਆ ਜਾਊਗਾ, ਉਹ ਪੈ ਗਿਆ ਫਿਰ ਹੁਣ?
ਹਾਂਜੀ, ਨਾ ਜੀ ਨਾ ਨਾ,
ਕਿਉਂ ਕਾਹਤੋਂ ਨਹੀਂ ਪਿਆ? ਉਦੋਂ ਤਾਂ ਤੁਸੀਂ ਵੀ ਕਹਿ ਰਹੇ ਸੀ ਹਜ਼ਾਰ ਰੁਪਈਆ ਆ ਜਾਊਗਾ ਤੁਸੀਂ।
ਉਹ ਅਸੀਂ ਤਾਂ ਕਹਿੰਦੇ ਜੀ ਪੈਸੇ ਮਿਲਣ, ਬੀਬੀਆਂ ਦਾ ਸਵਾਰ ਸਰਕਾਰੀ ਬੱਸ ਤੇ ਚੜ੍ਹਨ ਨਹੀਂ ਦਿੰਦੀਆਂ ਬੰਦਿਆਂ ਨੂੰ, ਇੰਨੀਆਂ ਬੀਬੀਆਂ ਚੜ੍ਹਦੀਆਂ, ਬੰਦਾ ਤਾਂ ਚੜ੍ਹਨ ਨਹੀਂ ਰਹਿ ਜਾਂਦਾ।
ਅੱਛਾ,
ਹਾਂਜੀ, ਬੰਦੇ ਤਾਂ ਸਾਰੇ ਰੋਡ ਤੇ ਬੈਠੇ ਹੁੰਦੇ ਆ, ਬੀਬੀਆਂ ਬੱਸ 'ਚ ਬੈਠੀਆਂ ਹੁੰਦੀਆਂ। ਬੀਬੀਆਂ ਨੂੰ ਤਾਂ ਆਪ ਨੂੰ ਸੀਟ ਨਹੀਂ ਮਿਲਦੀ, ਬੰਦਿਆਂ ਨੂੰ ਕਿੱਥੋਂ ਸੀਟ ਮਿਲੂਗੀ ਸਰਕਾਰੀ ਬੱਸਾਂ ਤੇ? ਇੰਨੀ ਭੀੜ ਹੈ, ਜੇ ਉਹਨਾਂ ਨੂੰ ਰੁਪਈਆ ਸੌ ਦੇ ਹਜ਼ਾਰ ਦੇਣ, ਉਹਨਾਂ ਤੋਂ ਕਿਰਾਇਆ ਲਓ, ਨਾਲੇ ਤਾਂ ਉਹ ਕਿਰਾਇਆ ਲਓ, ਨਾਲੇ ਤੁਹਾਨੂੰ ਸਹੂਲਤ ਹੋਵੇ, ਨਾਲੇ ਸਾਨੂੰ ਹੋਵੇ ਸਹੂਲਤ ਚੜ੍ਹਨ ਵਾਲਿਆਂ ਨੂੰ, ਕਿਤੇ ਮਰਜ਼ੀ ਚੜ੍ਹਨ।
ਨਹੀਂ ਨਹੀਂ, ਉਹ ਕਹਿੰਦੇ ਵੀ ਦੋ ਕੰਮ ਕਰਤੇ, ਇੱਕ ਤਾਂ ਕਿਰਾਇਆ ਮਾਫ ਕਰਤਾ ਤੇ ਗਿੱਝ ਚ ਪਾਉਣ ਨੂੰ ਮਾਤਾ ਨੂੰ ਪੈਸੇ ਦੇ ਦੇ।
ਪੈਸੇ ਦੇ ਤੇ ਪੈਸੇ ਤਾਂ ਨਹੀਂ ਮਿਲੇ, ਪਰ ਇੱਕ ਮੁਫਤ ਆ ਕੇ ਚਾਰ ਚਾਰ ਗੇੜੇ ਬੁੜੀ ਇੱਕ ਹੀ ਲਾ ਲੈਂਦੀ ਆ ਕੋਰਟ ਦੇ।
ਅੱਛਾ ਅੱਛਾ,
ਹਾਂਜੀ, ਚਾਰ ਚਾਰ ਗੇੜੇ ਲਾ ਲੈਂਦੀ ਆ। ਆ ਇੱਥੋਂ ਦਾਲ ਮੁੱਕ ਗਈ ਜੀ, ਮੈਂ ਕੋਟੋਂ ਲਿਆਉਣੀ ਆ, ਸਰਕਾਰੀ ਬੱਸ ਤੇ ਚੜ੍ਹਦੀ ਆ, ਫੇਰ ਉਤਰ ਜਾਂਦੀ, ਫੇਰ ਆ ਜਾਂਦੀ ਆ।
ਨਹੀਂ ਤੁਹਾਡਾ ਤਾਂ ਫਾਇਦਾ ਹੋ ਗਿਆ ਨਾ, ਜਦੋਂ ਕੋਈ ਕੰਮ ਹੋਵੇ ਤੇ ਮਾਤਾ ਨੂੰ ਭੇਜ ਦਿੰਦੇ ਕਿ ਜਾਂ ਤੂੰ ਜਾਇਆ ਅੰਮ੍ਰਿਤਸਰ ਜਾਇਆ ਜਾਂ ਸਕੀਰੀ ਚ ਜਾਇਆ, ਤੁਹਾਨੂੰ ਜਾਣ ਦੀ ਲੋੜ ਨਹੀਂ ਪੈਂਦੀ।
ਨਾ ਜੀ, ਇਹ ਤਾਂ ਚੰਡੀਗੜ੍ਹ ਤੱਕ ਮੌਜਾਂ ਲੈਂਦੀਆਂ। ਹਾਂ, ਜਿੱਥੇ ਮਰਜ਼ੀ ਤੁਰੀਆਂ ਫਿਰਦੀਆਂ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ। ਬੰਦੇ ਨੂੰ ਜ਼ਿਆਦਾ ਹੋਵੇ ਨਾ, ਬੰਦੇ ਨੂੰ ਚੜਾਉਣ ਤਾਂ ਤਾਂ ਫਾਇਦਾ ਸਾਨੂੰ।
ਨਹੀਂ, ਨਾਲੇ ਇੱਕ ਗੱਲ ਇਹ ਵੀ ਸੁਣਨ ਚ ਆਈ ਆ, ਉਦੋਂ ਦੇ ਕਹਿੰਦੇ ਜਿੱਦਾਂ ਦਾ ਜਾਣੀ ਕਿ ਕਿਰਾਇਆ ਮਾਫ ਹੋਇਆ, ਬੰਦੇ ਕਹਿੰਦੇ ਅਸੀਂ ਤਾਂ ਝਿੜਕਣੋਂ ਹਟ ਗਏ, ਜੇ ਮਾੜਾ ਝਿੜਕਦਾ ਇਹ ਨਹੀਂ ਪਤਾ ਲੱਗਾ ਕਿਹੜੀ ਬੱਸ ਚੜ੍ਹ ਜੇ,
ਹਾਂਜੀ, ਇਹ ਸੱਚੀ ਗੱਲ ਆ ਜੀ, ਬੁੜੀ ਪਤਾ ਨਹੀਂ ਕਦੋਂ ਚੁੰਨੀ ਚੱਕ ਕੇ ਤੁਰ ਜੇ, ਉਹਦਾ ਕੀ ਭਰੋਸਾ ਹੈ?
ਉਹਨੇ ਕਿਹੜਾ ਕਿਰਾਇਆ ਮੰਗਣਾ।
ਉਹਨੇ ਕਿਹੜਾ ਕਿਰਾਇਆ ਮੰਗਣਾ, ਕਿਰਾਏ ਦੀ ਜ਼ਰੂਰਤ ਹੀ ਕੋਈ ਨਹੀਂ ਹੈ, ਬੱਸਾਂ ਫਰੀ ਆਉਂਦੀਆਂ ਉਹਨਾਂ ਵਾਸਤੇ ਤਾਂ। ਜਿਨ੍ਹਾਂ ਨੇ ਵੋਟਾਂ ਪਾਈਆਂ ਜੀ, ਬੰਦਾ ਬੰਦਾ ਕੰਮ ਕਰਕੇ ਕਮਾ ਕੇ ਲਿਆਉਂਦਾ ਹੈ, ਜਨਾਨੀ ਨੇ ਰੋਟੀ ਪਕਾ ਕੇ ਖਵਾਉਣੀ, ਜਦੋਂ ਨੂੰ ਜਨਾਨੀ ਦਾ ਘਰੇ ਹੀ ਨਹੀਂ, ਬੱਸ ਤੇ ਚੜ੍ਹ ਗਈ ਤੇ ਰੋਟੀ ਸਾਨੂੰ ਕੌਣ ਦੇਊਗਾ?
ਇਹ ਸਰਕਾਰ ਦੇ ਬਹੁਤ ਇਹੋ ਜਿਹੇ ਉਲਟੇ ਪੁਲਟੇ ਕੰਮ ਕੀਤੇ ਵੀ ਇਹ ਚੰਗੇ ਨਹੀਂ ਹੈ। ਇਹ ਇਹਨਾਂ ਦੀ ਪੈਨਸ਼ਨ ਬੰਦ ਦਿਓ, ਪੈਸੇ ਦੇ ਕੇ ਚੜਾਓ, ਨਾਲੇ ਪ੍ਰਾਈਵੇਟ ਸੌਖਾ, ਨਾਲੇ ਸਰਕਾਰੀ ਸੌਖਾ, ਸਾਰੇ ਨਾਲ ਖਜ਼ਾਨੇ 'ਚ ਹੀ ਹੋਣਗੇ ਪੈਸੇ। ਜੇ ਜਿਹੜੇ ਦੀ ਬੱਸ ਆ, ਜਿਹਨੇ ਕਿਰਾਏ ਤੇ ਲਈ ਆ, ਉਹਨੂੰ ਵੀ ਪੈਸੇ ਮਿਲਣਗੇ, ਜਿਹਨੂੰ ਸਾਰਿਆਂ ਨੂੰ ਪੈਸੇ ਮਿਲਣਗੇ। ਜਦੋਂ ਇਹ ਇੱਕ ਹੀ ਬੰਦਾ ਜਿਹੜਿਆਂ ਜੀ ਚੜ੍ਹ ਜਾਂਦੀ ਆ, ਸਾਨੂੰ ਤਾਂ ਉਸ ਬੱਸ ਤੇ ਚੜ੍ਹਨ ਦਾ ਕੋਈ ਫਾਇਦਾ ਨਹੀਂ। ਸਾਥੋਂ ਸੱਠ ਰੁਪਏ ਲੈਂਦਾ, ਦੂਜੇ ਚਾਲੀ ਰੁਪਏ ਲੈਂਦੇ। ਦੇਖੋ ਇੰਨਾ ਕਿਰਾਏ ਦਾ ਹੀ ਫਰਕ ਹੈ। ਜਾਂ ਬਠਿੰਡੇ ਦੇ ਬਹਿਬਲ ਤੋਂ ਚਾਲੀ ਰੁਪਏ ਲੈ ਲੈਂਦੇ ਆ ਪ੍ਰਾਈਵੇਟ ਵਾਲੇ, ਕਿਉਂ ਉਹਨਾਂ ਨਾਲ ਸਵਾਰੀ ਨਹੀਂ ਚੜ੍ਹਦੀ? ਉਹ ਕਹਿੰਦੇ ਯਾਰ ਚੜ੍ਹ ਜਾਓ ਕਿਵੇਂ ਨਾ ਕਿਵੇਂ, ਸਾਡੀ ਬੱਸ ਤਾਂ ਪੱਦ ਪਰ ਕਰ ਪੂਰੇ। ਇਹ ਇਹਨਾਂ ਨੂੰ ਸੱਤ, ਜੇ ਅਸੀਂ ਸਰਕਾਰੀ ਬੱਸ ਤੇ ਚੜ੍ਹਦੇ ਸੱਠ ਰੁਪਏ, ਇਹਦਾ ਮਾਰ ਹੀ ਕੱਤੇ ਜੀ। ਇਹਨਾਂ ਨੂੰ ਕਹ ਰੁਪਈਆ ਉਹਨਾਂ ਦਾ ਹਜ਼ਾਰ ਹਜ਼ਾਰ ਦਿਓ ਤੇ ਮਿਹਰਬਾਨੀ ਕਰੋ।
ਨਹੀਂ ਤੇ ਇਹ ਤੁਸੀਂ ਕਹੋ ਨਾ, ਤੁਸੀਂ ਵਲੰਟੀਅਰ ਹੋ, ਤੁਸੀਂ ਤੁਸੀਂ ਕਿਹਾ ਨਹੀਂ ਕਦੇ?
ਉਹ ਅਸੀਂ ਕਿਰਾਇਆ ਕਰੀਏ, ਸਾਨੂੰ ਕੋਈ ਮਿਲਦਾ ਵੀ ਤਾਂ ਕਹੀਏ, ਸਾਡੇ ਪਿੰਡ ਦਾ ਆਉਂਦਾ ਹੀ ਨਹੀਂ ਕੋਈ।
ਨਹੀਂ ਨਹੀਂ ਆਉਂਦਾ ਤੇ ਉਹ ਦੂਰ ਉਹ ਕਿਹੜਾ ਦੂਰ ਬੈਠੇ ਆ ਬਾਲੀ।
ਜੇ ਕੋਈ ਕੰਮ ਹੈ, ਐਮਐਲਏ ਕਿੱਥੇ ਦਾ ਆਇਆ ਸੀ, ਪਹਿਲੀ ਵਾਰ ਵੋਟਾਂ ਨਹੀਂ ਪਈਆਂ ਸੀ, ਵੋਟਾਂ ਪਾਇਓ ਮੈਨੂੰ, ਮੈਂ ਤੁਹਾਡਾ ਇੱਥੇ ਆ ਕੇ ਕੰਮ ਕਰਿਆ ਕਰੂੰਗਾ। ਹੁਣ ਜੇ ਕੰਮ ਹੈ, ਇੱਕ ਬੰਦੇ ਦੀ ਬਦਲੀ ਹੋ ਗਈ ਸੀ, ਉਹਦੇ ਬਾਰੇ ਗਏ, ਆਂਦਾ ਨਹੀਂ ਨਹੀਂ ਇਹ ਮੇਰਾ ਹੀ ਮੁੱਛ ਦਾ ਸਵਾਲ ਹੈ, ਇਹ ਨਹੀਂ ਹੋ ਸਕਦਾ। ਹੁਣ ਆਏ ਮੁੱਛ ਦਾ ਸਵਾਲ ਦੱਸਦਾ ਉਹ ਐਮਐਲਏ ਮੋਲਕੀ, ਕੰਮ ਤਾਂ ਉਹਨੇ ਕੀ ਕਰਨਾ ਕਿਸੇ ਦਾ, ਨਾ ਉਹਨੇ ਫੰਡ ਦੇਣਾ, ਬਸ ਉਹ ਹੁਣ
ਜੀ। ਫੰਡ ਤਾਂ ਉਹ ਕਹਿੰਦੇ ਸੀ ਪੰਚਾਇਤਾਂ ਨੂੰ, ਜਾਣੀ ਕਿ ਹੁਣ ਜਿਹੜੀ ਗ੍ਰਾਂਟਾਂ ਦੇਈ ਜਾਂਦੇ ਆ ਪਿੰਡਾਂ ਦੇ ਵਿੱਚ, ਗੱਫੇ ਖੁੱਲੇ ਦਿਲ ਨਾਲ ਹੁਣ ਦੇ ਰਹੇ ਮਾਨ ਸਰਕਾਰ।
ਬਿਲਕੁਲ ਖੁੱਲੇ ਨਹੀਂ, ਸਾਡੇ ਤਾਂ ਉਵੇਂ ਕੰਮ ਅਗਲਾ ਵੀ ਰੁਕਿਆ ਖੜਾ ਹੈ।
ਜੀ।
ਅਗਲਾ ਕੰਮ ਵੀ ਸਾਡਾ ਉਹ ਪਿਆ ਪੱਥ- ਪੱਥਰ ਬਣਾਉਣ ਵਾਲੀਆਂ ਸੜਕਾਂ, ਉਹ ਵੀ ਰੁਕਿਆ ਖੜਾ ਹੈ। ਹੋਰ ਤਾਂ ਕੀ ਦੇਣਾ ਹੈ?
ਨਹੀਂ, ਜਿਹੜਾ ਸਰਕਾਰ ਨੇ ਆਟਾ ਦਾਲ ਸਕੀਮ ਦੇਤੀ, ਤੁਹਾਨੂੰ ਬਿਜਲੀ ਦੇ ਬਿੱਲ ਫ੍ਰੀ ਕਰਤੇ, ਮਾਤਾ ਦਾ ਕਿਰਾਇਆ ਫ੍ਰੀ ਕਰਤਾ, ਹਜ਼ਾਰ ਰੁਪਈਆ ਜਾਣੀ ਕਿ ਉਹਨਾਂ ਦੇ ਖਾਤਿਆਂ 'ਚ ਵੀ ਪਾਉਣਾ ਹੈ, ਤੇ ਕੀ ਇਹ ਤੁਹਾਨੂੰ ਚੰਗਾ ਨਹੀਂ ਲੱਗਦਾ ਇਹ?
ਚੰਗਾ ਤਾਂ ਜੀ ਲੱਗਦਾ ਹੈ। ਐ ਤਾਂ ਮੋਦੀ ਨੇ ਵੀ ਦੋ ਹਜ਼ਾਰ ਰੁਪਇਆ ਪਾਇਆ ਸੀ।
ਸਰਕਾਰਾਂ ਕਿਵੇਂ ਚੱਲਣਗੀਆਂ ਜੀ? ਇਹ ਮੁਫਤ ਦੇ ਦੇ ਕੇ ਸਰਕਾਰਾਂ ਡਾਊਨ ਹੀ ਹੋਣੀਆਂ ਜੀ। ਇਹਦਾ ਮੁੜ ਕੇ ਦੇਈ ਜਾਂਦੇ ਆ ਸਭ ਨੂੰ ਮੁੜ ਕੇ। ਹੁਣ ਜੇ ਇਹਨਾਂ ਨੇ ਟਿਕਟ ਮਾਫ ਕਰਤੀ, ਰੋਡਵੇਜ਼ ਦਾ ਘਾਟਾ ਪੈ ਗਿਆ, ਮੁਲਾਜ਼ਮ ਸਾਰਿਆਂ ਨੂੰ ਤਨਖਾਹ ਨਹੀਂ ਮਿਲਦੀ ਸਾਰਿਆਂ ਨੂੰ, ਉਹ ਧਰਨੇ ਲਾਈ ਜਾਂਦੇ ਆ, ਧਰਨੇ ਤੇ ਧਰਨਾ ਹੈ। ਇਹ ਜੋਲੇਬਾਜ਼ਾਂ ਦੀ ਸਰਕਾਰ ਬਣ ਕੇ ਰਹਿ ਗਈ, ਇਹਨਾਂ ਨੇ ਕੋਈ ਡਿਵੈਲਪਮੈਂਟ ਦਾ ਖਿਆਲ ਹੀ ਕੋਈ ਨਹੀਂ ਇਹਨਾਂ ਦਾ। ਸਾਡੇ ਪਿੰਡ ਦਾ ਵਿਕਾਸ ਤਾਂ ਸਿਰਫ ਤੇ ਸਿਰਫ ਹੋਇਆ ਸ਼੍ਰੋਮਣੀ ਅਕਾਲੀ ਦਲ ਵੇਲੇ ਹੋਇਆ। ਸਾਡੇ ਦਾਣਾ ਮੰਡੀ ਬਣੀ ਦੋ ਹਜ਼ਾਰ ਦੋ ਚ ਸਰਦਾਰ ਗੁਰਦੇਵ ਸਿੰਘ ਬਾਦਲ ਨੇ ਬਣਾ ਕੇ, ਸਕੂਲ ਅਪਗ੍ਰੇਡ ਹੋਇਆ ਅਕਾਲੀ ਸਰਕਾਰ ਚ ਹੋਇਆ। ਆ ਸਤਾਨਵੇਂ ਚ ਪਿੰਡ ਵਿੱਚ ਦੀ ਸੜਕਾਂ ਬਣੀਆਂ ਸਵ- ਸਵਰਗਵਾਸੀ ਸਰਦਾਰ ਮਹਿੰਦਰ ਸਿੰਘ ਬਰਾੜ ਦੀ ਦੇਣ ਹੈ ਇਹ ਵੀ। ਸਭ ਜਿੰਨਾ ਡਿਵੈਲਪਮੈਂਟ ਸਾਡੇ ਪਿੰਡ ਦੀ ਉਹ ਸ਼੍ਰੋਮਣੀ ਅਕਾਲੀ ਦਲ ਵੇਲੇ ਹੋਈ ਹੈ। ਤੇ ਉਸ ਤੋਂ ਬਾਅਦ ਕੈਪਟਨ ਸਾਹਿਬ ਨੇ ਸਾਡੇ ਐਲਾਨ ਕੀਤਾ ਸੀ ਛੱਪੜ ਦੇ ਵਾਸਤੇ ਕਰੋੜ ਰੁਪਈਆ, ਇੱਕ ਸਾਡੇ ਆਪ ਹਸਪਤਾਲ ਦਾ ਕੀਤਾ ਸੀ ਸਰਕਾਰੀ ਦਾ ਮੈਡੀਕਲ ਆ ਬਣਾਉਣ ਵਾਸਤੇ ਆਹ ਡਿਸਪੈਂਸਰੀ, ਇਹ ਵੀ ਸਰਕਾਰੀ ਪਿੰਡ ਦੀ ਆ ਪਾਰਟੀ ਵਾਈ ਭੇਟ ਚੜ੍ਹ ਗਿਆ, ਰੁਕਿਆ ਗਿਆ ਇਹ ਵੀ ਕੰਮ ਸਾਰਾ। ਉਦੋਂ ਬਾਅਦ ਤਾਂ ਕੋਈ ਸਾਡੇ ਪਿੰਡ ਆਇਆ ਹੀ ਨਹੀਂ ਕੋਈ ਸ਼੍ਰੋਮਣੀ ਅਕਾਲੀ ਦਲ ਦੀ ਦੇਣਾ। ਜਿਹਨੇ ਜਿੰਨੇ ਮੋਗੇ ਸਾਡੇ ਅੱਠ ਲਾਏ, ਠੀਕ ਆ, ਉਹ ਠੱਲ ਪੱਟੀ ਗਈ, ਗਲਤੀ ਹੋ ਗਈ। ਉਹ ਵੀ ਕੱਸੀ ਕੱਢਣੀ ਸੀ, ਇੱਕ ਸੂਏ ਦਾ ਪਾਣੀ ਵਧਾਉਣਾ ਸੀਗਾ ਉਹਦੇ 'ਚ, ਉਹ ਕੱਸੀ ਨਿਕਲੀ ਨਹੀਂ। ਪਾਣੀ ਵਧਾਉਂਦੇ ਤੁਹਾਨੂੰ ਕਿਹਾ ਡੇਲਿਆਂ ਵਾਲੀ ਤੋਂ ਅੱਗੇ ਤੁਹਾਨੂੰ ਪਤਾ ਹੀ ਹੈ ਸੂਏ ਦੀ ਖਾਸਤ ਮਾੜੀ ਹੈ ਜੀ, ਪਾਣੀ ਵਧਾਉਂਦੇ ਅੱਗੇ ਸੂਆ ਟੁੱਟਦਾ ਉਹਦੇ 'ਚ ਕਰਕੇ। ਇਹ ਤਾਂ ਹੁਣ ਜੇ ਇੱਕ ਮੇਨ ਮੁੱਦਾ ਵੀ ਸਾਡੇ ਪਿੰਡ 'ਚ ਬਹਿਬਲ ਕਲਾਂ ਵਿੱਚ ਠੱਲ ਲਾਈ ਹੈ, ਸਾਡੇ ਮੋਘਿਆਂ 'ਚ ਪਾਣੀ ਪਵੇ ਇਹਦੇ ਨਾਲ।
ਜਾਣੀ ਕਿ ਕਹਿਣ ਦਾ ਭਾਵ ਜਿੰਨੀ ਡਿਵੈਲਪਮੈਂਟ ਹੋਈ ਹੈ ਤੁਹਾਡੀ ਕਾਲੀ ਕਾਲੀ ਸਰਕਾਰ 'ਚ ਹੋਈ ਹੈ।
ਉਹ ਸ਼੍ਰੋਮਣੀ ਅਕਾਲੀ ਦਲ ਅਕਾਲੀ ਸਰਕਾਰ 'ਚ ਹੋਈ ਹੈ ਜਿੰਨੀ ਹੋਈ। ਸਕੂਲ ਅਪਗ੍ਰੇਡ ਹੋਇਆ ਅਕਾਲੀ ਦਲ ਸਰਕਾਰ 'ਚ, ਦਾਣਾ ਮੰਡੀ ਆਈ ਅਕਾਲੀ ਸਰਕਾਰ 'ਚ, ਹੋਰ ਵੀ ਜਿੰਨੇ ਪਿੰਡ ਸੜਕਾਂ ਬਣੀਆਂ ਅਕਾਲੀ ਸਰਕਾਰ 'ਚ ਬਣੀਆਂ। ਆ ਜਿਹੜੀ ਹੁਣ ਗ੍ਰਾਂਟ ਆਈ ਸੀ ਡਿਸਪੈਂਸਰੀ ਦੇ ਛੱਪੜ ਦੀ ਕਰੋੜ ਰੁਪਈਆ ਸੀਗੀ, ਉਹ ਪਿੰਡ ਦੀ ਪਾਰਟੀ ਵਾਈ ਦੀ ਭੇਟ ਚੜ੍ਹ ਗਿਆ ਜੀ। ਇਹ ਸਾਡੇ ਤਾਂ ਹੈਗੇ ਜੀ। ਅਸੀਂ ਕਹਿੰਦੇ ਸਾਡੇ ਪਿੰਡ ਦਾ ਵੱਧ ਤੋਂ ਵੱਧ ਵਿਕਾਸ ਹੋਣਾ ਚਾਹੀਦਾ। ਇਹ ਤਾਂ ਜੋਲੇਬਾਜ਼ਾਂ ਦੀ ਸਰਕਾਰ ਚੁਟਕੇ ਸੁਣਾ ਕੇ ਬਸ ਲੋਕਾਂ ਨੂੰ ਖਤਮ ਹੋ ਜਾਂਦੀ।
ਨਹੀਂ, ਇਹ ਕਹਿੰਦੇ ਵੀ ਅਸੀਂ ਕੰਮ ਕਰਾਂਗੇ, ਸਾਨੂੰ ਸਮਾਂ ਦਿਓ, ਥੋੜਾ ਟਾਈਮ ਲੱਗੂਗਾ ਸਾਨੂੰ।
ਸਮਾਂ ਤਾਂ ਇਹਦਾ ਕਹਿੰਦੇ ਨਾਲ ਦੀ ਨਾਲ ਸਾਡੇ ਤਾਂ ਪਹਿਲਾਂ ਪਹਿਲਾਂ ਪੈਸੇ ਆਉਣਗੇ, ਗਰਦੌਰੀਆਂ ਬਾਅਦ ਚ ਹੋਣਗੀਆਂ। ਉਹ ਵੀ ਸਭ ਲੋਕਾਂ ਦੀ ਤੁਹਾਨੂੰ ਪਤਾ ਹੀ ਹੈ ਕੀ ਦਿੱਤਾ ਕਿਸੇ ਨੂੰ, ਕੁਛ ਨਹੀਂ ਦਿੱਤਾ। ਇਹਨਾਂ ਨੇ ਇੱਕੋ ਇੱਕ ਐਲਾਨ ਕੀਤਾ ਸੁਸਾਇਟੀਆਂ ਦਾ, ਉਹ ਵੀ ਤੁਹਾਨੂੰ ਦੱਸ ਕੇ ਹਟੇ ਆ ਪਹਿਲਾਂ। ਉਹ ਉੱਥੇ ਅੰਦਰ ਨਹੀਂ ਵੜਨ ਦਿੰਦਾ। ਇਹ ਕਹਿੰਦੇ ਅਸੀਂ ਮਾਫ ਕਰਾਂਗੇ, ਸਾਰਾ ਵਿਆਜ ਵੀ ਮਾਫ ਕਰਾਂਗੇ ਤੁਹਾਨੂੰ, ਫ੍ਰੀ ਹੈ, ਭਰ ਨਹੀਂ ਸਕਦੇ ਤੁਸੀਂ, ਫ੍ਰੀ ਚੱਕ ਸਕਦੇ ਤੁਸੀਂ। ਉੱਥੇ ਗਾਂਹ ਜਾਈਦਾ ਤਾਂ ਉਹ ਸੁਸਾਇਟੀ ਵਾਲੇ ਕਹਿੰਦੇ ਪਹਿਲਾਂ ਭਰੋ ਇਹਨੂੰ, ਨਹੀਂ ਤੁਸੀਂ ਡਿਫਾਲਟਰ ਹੈ। ਇਹੋ ਜਿਹੇ ਇਹਨਾਂ ਦੇ ਮੁੱਦੇ ਜੀ। ਹੁਣ ਇਹਨਾਂ ਤੁਸੀਂ ਦੇ ਇਹਦਾ ਕਹਿੰਦੇ ਸਾਡਾ ਕੰਮ ਬੋਲਦਾ, ਉਹ ਤੇ ਆਪ ਹੀ ਲਿਖ ਦਿੰਦੇ ਆ, ਇਹ ਤਾਂ ਹਿੰਦੀ 'ਚ ਵੀ ਲਿਖਿਆ ਹੁੰਦਾ, ਕਾਮ ਬੋਲਦਾ।
ਕਾਂ ਬੋਲਦਾ,
ਕਾਮ ਬੋਲਦਾ, ਉਹ ਬੋਲਦਾ ਹੀ ਲਾਲ ਚੰਦ ਕਟਾਰੂ ਦਾ ਕਾਮ ਹੀ ਬੋਲਦਾ ਜੀ।
ਤੇ ਕਾਂ ਕੋਈ ਮਾੜਾ ਨਹੀਂ, ਕਾਂ ਤਾਂ ਵਧੀਆ, ਕਾਂ ਤਾਂ ਬਨੇਰੇ ਤੇ ਬੋਲਦਾ ਹੁੰਦਾ।
ਕਾਮ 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 ਬੋਲਦਾ ਜੀ ਇਹਨਾਂ ਦਾ, ਜਿਵੇਂ ਲਾਲ ਚੰਦ ਕਟਾਰੂ ਦਾ ਬੋਲਦਾ ਜੀ ਹੁਣ।
ਠੀਕ ਹੈ, ਠੀਕ ਹੈ,
ਹਾਂਜੀ, ਇਹੋ ਜਿਹੇ ਇਹਨਾਂ ਦੇ ਕੰਮ ਆ ਜੀ।
ਤੇ ਤੁਹਾਡੇ
ਹੁਣ ਇਹ ਤੇ ਬਾਕੀ ਰਿਸ਼ਵਤ ਨਹੀਂ ਕਹਿੰਦੇ। ਹੁਣ ਤੁਸੀਂ ਅੱਜ ਚੱਲੀ ਜਾਂਦਾ ਰਿਹਾ ਅਖਬਾਰ ਤੇ ਆਉਂਦਾ ਜੀ, ਤੇ ਤੁਸੀਂ ਪੜ੍ਹੇ ਹੀ ਹੋਣੇ ਜੀ। ਉਹਨੇ ਕਿਹਾ ਪਹਿਲਾਂ ਤਾਂ ਕਹਿੰਦੇ ਪੰਤਾਲੀ ਕਰੋੜ ਦਾ ਬੰਗਲਾ ਕੇਜਰੀਵਾਲ ਸਾਹਿਬ ਦਾ, ਹੁਣ ਇੱਕ ਸੌ ਸਤਾਰਾਂ ਕਰੋੜ ਤੇ ਲੈ ਗਈ। ਮਨੀਸ਼ ਸਿਸੋਦੀਆ ਤਾਂ ਜੇਲ੍ਹ ਚ ਆਈ, ਉਹ ਵੀ ਕਾਹਦੇ ਚ ਘਟਾਲਿਆਂ 'ਚ ਹੀ ਆਈ। ਪੰਜਾਬ 'ਚ ਸ਼ਰਾਬ ਦੇ ਘਟਾਲੇ ਹੋ ਗਏ, ਉਹਦੀ ਵਜ੍ਹਾ ਜਾਂਚ ਚੱਲ ਰਹੀ ਇਹਨਾਂ ਦੀ। ਥਾਂ ਥਾਂ ਤੇ ਘਟਾਲੇ ਹੋਈ ਜਾਂਦੇ, ਇਹ ਤਾਂ ਕਹਿੰਦੇ ਅਸੀਂ ਸਭ ਕੁਛ ਸਹੀ ਕਰਾਂਗੇ।
ਜੀ ਇੱਕ ਇੱਕ ਜਿੰਨੀਆਂ ਹੁਣ ਤੱਕ ਤੁਸੀਂ ਇੰਨੇ ਸਾਰੇ ਕਿਸਾਨ ਬੈਠੇ ਹੋ, ਅਜੇ ਤੱਕ ਦੋ ਸਾਲ ਕੋਈ ਠੇਕਾ ਨਹੀਂ ਚੱਲਿਆ, ਇਹਨਾਂ ਦੀ ਸਰਕਾਰ 'ਚ ਦੋ ਸਾਲ ਠੇਕਾ ਚੱਲ ਗਿਆ।
ਕੁਛ ਵੀ ਨਹੀਂ ਚੱਲਿਆ ਜੀ, ਇਹ ਤਾਂ ਕਹਿੰਦੇ ਅਸੀਂ ਰੇਤਾ ਆਈ ਉਹ ਉਹਨੇ ਤੁਹਾਨੂੰ ਪਤਾ ਹੀ ਹੈ ਕਿੰਨੇ ਮਹੀਨੇ ਦਾ ਪਹਿਲਾਂ ਰੇਟ ਕੀਤਾ ਸੀ ਖਾਣ ਦੇ ਚੱਕਰ 'ਚ ਇਹਨਾਂ ਨੇ।
ਨਹੀਂ, ਸ਼ਰਾਬ ਵਾਲਾ ਠੇਕਾ ਜਿਹੜਾ
ਇੱਕ ਦਸ ਰੁਪਈਏ ਦਾ ਪੈਨ ਮਨੀਸ਼ ਸਿਸੋਦੀਆ ਨੇ ਕਰੋੜਾਂ ਰੁਪਈਆ ਖਾ ਗਿਆ ਜੀ। ਦਸ ਰੁਪਈਏ ਦੇ ਪੈਨ ਨਾਲ ਇੱਕ ਲਿਖਤੀ ਰੂਪ 'ਚ ਦੇ ਵਿੱਚ ਜੀ ਪਾਲਿਸੀ ਬਣਾਉਣ 'ਚ ਦਸ ਰੁਪਈਏ ਦੇ ਪੈਨ ਨਾਲ ਜਿਹੜੀ ਪਾਲਿਸੀ ਬਣਾਈ ਉਹਦੇ 'ਚ ਕਰੋੜਾਂ ਰੁਪਈਆ ਛੱਕ ਕੇ ਅੰਦਰ ਆ ਜੇਲ੍ਹ 'ਚ ਹੀ ਹੈ ਜੀ ਉਹ।
ਜੀ। ਇੱਕ ਇਹਨਾਂ ਨੇ ਕਿਹਾ ਸੀ ਵੀ ਜਿਹੜਾ ਜਿਹੜਾ ਰੇਤਾ ਕਿਸਾਨ ਨੂੰ ਜਾਣੀ ਕਿ ਬਹੁਤ ਸਸਤਾ ਮਿਲੂਗਾ, ਜਿਹੜਾ ਸੱਤ ਰੁਪਏ ਦੇ ਹਿਸਾਬ ਨਾਲ ਮਿਲੂਗਾ, ਇਹ ਕਹਿੰਦੇ ਸੀ। ਤੇ ਹੁਣ ਕੀ ਰੇਟ? ਉਹੀ ਰੇਟ ਘੱਟ ਵੱਧ ਤੁਸੀਂ
ਹੁਣ ਤਾਂ ਉਦੋਂ ਵੱਧ ਹੋ ਗਿਆ ਜੀ। ਹੁਣ ਤਾਂ ਨੌ ਹਜ਼ਾਰ ਦੀ ਟਰਾਲੀ ਮਿਲਦੀ ਹੈ ਕਿੱਥੇ, ਕਾਲੀ ਕਾਂਗਰਸ ਦੀ ਸਰਕਾਰ 'ਚ ਪੈਂਤੀ ਸੌ ਦੀ ਸੀ, ਹੁਣ ਨੌ ਹਜ਼ਾਰ ਦੀ ਟਰਾਲੀ ਮਿਲਦੀ ਰੇਤੇ ਦੀ। ਆਪਣੇ ਤਾਂ ਮਿਲ ਹੀ ਨਹੀਂ ਰਿਹਾ, ਹੁਣ ਬੰਦ ਆ ਜੀ।
ਨਹੀਂ। ਅੱਛਾ,
ਹੁਣ ਰੇਤਾ ਹੀ ਨਹੀਂ ਮਿਲ ਰਿਹਾ, ਬਲੈਕ ਆਉਂਦਾ, ਨੌ ਹਜ਼ਾਰ ਦੀ ਟਰਾਲੀ ਲਾਉਂਦੇ ਹੁਣ ਜੀ।
ਜੀ। ਕਦੇ ਇਹਨੂੰ ਪੁੱਛੋਗੇ ਵੀ ਜਿਹੜਾ ਰੇਤੇ ਦੀ ਤੁਸੀਂ ਗੱਲ ਕਰਦੇ ਸੀ ਵੀ ਰੇਤਾ ਮਾਫ ਮਿਲੂ, ਫ੍ਰੀ ਮਿਲੂਗਾ, ਘੱਟ ਰੇਟ ਤੇ ਮਿਲੂਗਾ?
ਰੇਤਾ ਜੇ ਕਾਹਦਾ ਘੱਟ ਮਿਲਣਾ ਜੀ। ਹੋਰ ਗੱਲ ਮੈਂ ਕਹਿਣੀ ਚਾਹਣਾ ਇੱਕ, ਜਿਹੜੀ ਦਾਰੂ ਦੀ ਬੋਤਲ ਸੌ ਰੁਪਏ ਨੂੰ ਆਉਂਦੀ ਸੀ ਨਾ, ਸੌ ਰੁਪਏ ਨੂੰ ਇਹਨਾਂ ਨੇ ਦੋ ਸੌ ਅੱਸੀ ਦੀ ਕਰਤੀ। ਜਿਹੜੀ ਬੀਅਰ ਦੀ ਬੋਤਲ ਇੱਕ ਸੌ ਸਤਾਰਾਂ ਰੁਪਈਆਂ ਦੀ ਬਣਦੀ ਆ, ਉਹ ਦੋ ਸੌ ਨੂੰ ਕਰਤੀ। ਗਰੀਬ ਬੰਦਾ ਉਹਨੂੰ ਕੀ ਪੀਣੂ? ਉਦੋਂ ਸਾਡੇ ਉਹ ਜੇ ਗੁਰਦਿੱਤ ਸਿੰਘ ਸੇਖੋਂ ਸਾਹਿਬ ਕਹਿੰਦੇ ਸੀਗੇ ਦਾਰੂ ਸਸਤੀ ਕਰਤੀ, ਕੋਈ ਗੱਲ ਨਹੀਂ, ਗਰੀਬਾਂ ਵਾਸਤੇ ਬੜਾ ਚੰਗਾ। ਕਿਹਦੀ ਸਸਤੀ ਕਰਤੀ ਮਾਂ ਦੀ? ਇਹਨਾਂ ਨੇ ਚੌਗਣਾ ਰੇਟ ਲਾ ਕੇ ਰੱਖਤਾ। ਹਾਂਜੀ,
ਉਹ ਕਹਿੰਦੇ ਨਾਲ ਭੁੱਜ ਗਏ ਜੋ ਕਿ ਤੁਹਾਨੂੰ
ਪੈਸੇ ਦਿੱਤੇ, ਉਹ ਤਾਂ ਨਾਲ ਸਾਡੇ ਪੁੱਜ ਗਿਆ ਕਿ ਝੱਗਾ ਲਾ ਕੇ ਵੀ ਨਾਲ ਲੈ ਗਿਆ, ਝੱਗਾ ਲਾ ਲਿਆ ਜੀ ਸਾਡਾ ਤਾਂ ਉਹਨਾਂ ਨੇ। ਦੋ ਸੌ ਤਿੰਨ ਸੌ ਦੀ ਬੋਤਲ ਕਰਤੀ ਖਾਸੇ ਦੀ ਬੋਤਲ।
ਅੱਛਾ,
ਹਾਂ, ਦੋ ਸੌ ਅੱਸੀ ਰੁਪਏ ਲੈਂਦੇ ਆ। ਬੀਅਰ ਦੀ ਬੋਤਲ ਦੇ ਦੋ ਸੌ ਰੁਪਏ ਲੈਂਦੇ, ਜਿਹੜੀ ਕਿ ਇਕੱਲੇ ਪਚਾਨਵੇਂ ਰੁਪਈਆਂ ਦੀ ਵੀ ਨਹੀਂ ਹੈ। ਹਾਂਜੀ, ਇੱਕ ਰੇਟ ਪਚਾਨਵੇਂ ਰੁਪਏ, ਰੇਟ ਦੋ ਸੌ ਅੱਸੀ। ਹਾਂਜੀ, ਤੇ ਕਰੂਗੀ ਸਰਕਾਰਾਂ ਸਾਨੂੰ ਮਾਰੀ ਤੁਰੀਆਂ ਜਾਂਦੀਆਂ।
ਨਹੀਂ, ਤੁਹਾਡੀ ਪਾਰਟੀ ਦੇ ਬੰਦੇ ਹੀ ਹੈ ਗੁਰਦਿੱਤ ਸਿੰਘ ਸੇਖੋਂ, ਉਹਨੂੰ ਕਹਿਣਾ ਸੀ ਇਹ ਗੱਲ, ਤੁਸੀਂ ਕਹੀ ਨਹੀਂ ਤੁਸੀਂ?
ਅਸੀਂ ਜੀ ਬਥੇਰਾ ਕਹਿ ਕਹਿ ਕੇ ਥੱਕ ਗਏ, ਅਸੀਂ ਕੀ ਕਰੀਏ?
ਅੱਛਾ,
ਕਹਿ ਕਹਿਣ ਨਾਲ ਕੋਈ ਮੰਨਦਾ ਹੈ?
ਜਦੋਂ ਹੁਣ ਕਿਤੇ ਪਿੰਡ ਆਉਣਗੇ ਤੁਹਾਡੇ, ਇਹ ਇਹ ਸਵਾਲ ਜਵਾਬ ਕਰੋਗੇ?
ਪੱਕਾ ਜੀ, ਜ਼ਰੂਰ ਕਰਾਂਗੇ ਜੇ ਸਾਡੇ ਕੋਲੇ ਆਉਣਗੇ ਤਾਂ।
ਆਉਂਦੇ ਹੀ ਨਹੀਂ,
ਹਾਂਜੀ,
ਨਹੀਂ, ਇਹ ਪਿੰਡਾਂ ਦਾ ਇਹ ਵੀ ਕਹਿਣਾ ਵੀ ਉਦੋਂ ਤੁਸੀਂ ਵੀ ਉਹਨਾਂ ਦੀ ਬਣ ਜਾਓਗੇ, ਇਹ ਗੱਲ ਸਹੀ ਹੈ?
ਨਹੀਂ ਬਣਦੇ, ਅਸੀਂ ਕਿਸੇ ਦੇ ਨਹੀਂ ਬਣਦੇ। ਅਸੀਂ ਤਾਂ ਇਨਸਾਫ ਗੱਲ ਕਵਾਂਗੇ, ਅਸੀਂ ਜੋ ਸੱਚੀ ਗੱਲ ਕਵਾਂਗੇ।
ਆਉਂਦੇ ਹੀ ਨਹੀਂ ਪਿੰਡਾਂ 'ਚ, ਬਿਲਕੁਲ ਨਹੀਂ ਆਉਂਦੇ। ਇਹ ਉਹਨਾਂ ਨੇ ਕੰਮ ਕੋਈ ਕੀਤਾ ਨਹੀਂ, ਪਿੰਡਾਂ 'ਚ ਆਉਂਦੇ ਹੀ ਨਹੀਂ, ਸ਼ਰਮ ਦੇ ਮਾਰੇ ਵੀ ਲੋਕ ਸਾਡੇ ਮੂੰਹ ਤੇ ਮਾਰਨਗੇ।
ਨਹੀਂ, ਪਿੰਡਾਂ 'ਚ ਇਲੈਕਸ਼ਨ ਆਉਣਗੇ, ਪਿੰਡਾਂ 'ਚ ਉਹੀ ਵੋਟਾਂ ਲੈਣ ਆਉਣਗੇ,
ਇਲੈਕਸ਼ਨ ਮੌਕੇ ਤਾਂ ਵੋਟਾਂ ਮੰਗਣ ਆਉਣਗੇ ਪੰਜਾਂ ਸਾਲਾਂ ਬਾਅਦ, ਉਹ ਨਹੀਂ ਵੜਦੇ।
ਹੂੰ
ਉਹ ਜਿਵੇਂ ਆ ਮੁਲਕ ਹੈ, ਉਹ ਤਾਂ ਵੋਟਾਂ ਤੋਂ ਪਹਿਲਾਂ ਆਉਂਦਾ ਸੀ, ਮੈਂ ਕਹਿ ਰਿਹਾ ਕਰੂੰ, ਮੈਂ ਤੁਹਾਡੇ ਪਿੰਡ ਆ ਕੇ ਕੰਮ ਕਰਿਆ ਕਰੂੰ, ਤੇ ਹੁਣ ਮਰੇ ਦੇ ਉਂਗਲਾਂ ਖੱਪੇ ਦੇ ਨਾ ਕਿਸੇ ਦੇ ਜੇ ਗਏ ਤਾਂ ਕਹੂਗਾ ਮੁੱਛ ਦਾ ਸਵਾਲ ਆ, ਇਹ ਕੰਮ ਨਹੀਂ ਹੁੰਦਾ।
ਇਹਨੂੰ ਕਿਹਾ ਨਹੀਂ ਆ ਬੈਠਾ।
ਇਹਨੂੰ ਹੁਣ ਕਹੀਏ ਕੀ, ਇਹਦੀ ਕਿਹੜਾ ਮੰਨਦਾ ਹੈ?
ਅੱਛਾ, ਕਿਉਂ ਜੀ, ਦੱਸੋ।
ਸਾਡਾ ਨਹੀਂ, ਨਾ ਨਾ,
ਨਹੀਂ, ਜੈਤੋ ਕੋਈ ਕਿੰਨੀ ਦੂਰ ਹੈ ਤੁਹਾਡੇ ਤੋਂ?
ਜਦੋਂ ਸਾਨੂੰ ਪਤਾ ਹੀ ਨਹੀਂ ਕਿੱਥੇ ਰਹਿੰਦਾ, ਅਸੀਂ ਕੀ ਰਹਿਣਾ, ਅਸੀਂ ਤਾਂ ਆਪਦੇ ਘਰੇ ਰਹਿਣ ਵਾਲੇ ਬੰਦੇ ਆਂ।
ਵੋਟਾਂ ਤੋਂ ਵੋਟਾਂ ਤੋਂ ਪਹਿਲਾਂ ਪਤਾ ਸੀ
ਹੈਂ, ਉਦੋਂ ਵੋਟਾਂ ਪਾਉਣ ਵੇਲੇ ਵੀ ਨਵੀਂ ਸਰਕਾਰ ਆ ਜੂਗੀ, ਇਹ ਆ ਵੀ ਹੋ ਸਕੇ ਫਾਇਦਾ ਹੋ ਜੂਗਾ। ਇਸ ਗੱਲ ਦਾ ਜ਼ਰੂਰ ਇਸ ਹਿਸਾਬ ਨਾਲ ਵੋਟਾਂ ਪਾਈਆਂ। ਜਨਰੇਸ਼ਨ ਜਿਹੜੀ ਨੌਜਵਾਨ ਆ, ਇਹਨੇ ਵੋਟਾਂ ਪਾਈਆਂ। ਆਮ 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 ਜਿਹੜੀ ਬੰਦੇ ਆ ਨਾ, ਆਮ ਤਾਂ ਪਾਰਟੀਆਂ ਦੇ ਵੰਡੇ ਹੋਏ ਬੰਦੇ ਆ। ਅਕਾਲੀਆਂ ਦੇ ਬੰਦੇ ਆ ਜੋ ਕਾਂਗਰਸ ਨੂੰ ਪਾਉਂਦੇ ਆ, ਜਿਹੜੇ ਕਾਂਗਰਸ ਦੇ ਬੰਦੇ ਉਹ ਕਾਂਗਰਸ ਨੂੰ ਪਾਉਂਦੇ। ਜਿਹੜੀ ਤੁਰਦੀ ਫਿਰਦੀ ਵੋਟ ਆ, ਉਹ ਜਿਹਨੂੰ ਪੈ ਜਾਂਦੀ ਉਹਦੀ ਸਰਕਾਰ ਬਣ ਜਾਂਦੀ ਹੈ। ਇਹਨਾਂ ਨੂੰ ਤੁਰਦੀ ਫਿਰਦੀ ਵੋਟ ਪੈ ਗਈ, ਇਹਨਾਂ ਦੀ ਸਰਕਾਰ ਬਣ ਗਈ ਹੈ। ਪਰ ਇਹਨਾਂ ਨੂੰ ਭਲੇ ਵਾਸਤੇ ਸੋਚਣਾ ਚਾਹੀਦਾ ਵੀ ਸਾਨੂੰ ਤੁਰਦੀ ਫਿਰਦੀ ਵੋਟ ਪਾਈ ਹੈ ਕਿਸੇ ਨੇ, ਕੁਛ ਸੋਚੋ।
ਨਹੀਂ? ਇੱਕ ਇੱਕ ਗੱਲ ਹੋਰ ਹੈ, ਜਦੋਂ ਇਲੈਕਸ਼ਨਾਂ ਤੋਂ ਪਹਿਲਾਂ ਇਹ ਕਹਿੰਦੇ ਸੀ ਨਾ ਤਾਂ ਕੋਈ ਲਾਲ ਬੱਤੀ ਵਾਲੀ ਗੱਡੀ ਆਊਗੀ, ਨਾ ਸਾਡੇ ਕੋਲ ਸਿਕਿਉਰਿਟੀ ਹੋਊਗੀ, ਆਮ ਲੋਕਾਂ ਦੀ ਸਰਕਾਰ ਆ, ਆਮ ਤੁਹਾਡੇ ਵਾਂਗੂ ਆ ਕੇ ਦਰੀਆਂ ਤੇ ਜਿਵੇਂ ਲੋਕ ਬਹਿੰਦੇ ਹੁੰਦੇ ਆ ਉਦਾਂ ਹੀ ਸਟੇਜਾਂ ਦੇ ਉੱਪਰ ਬੈਠਾਂਗੇ, ਕਿਸੇ ਕੋਈ ਹੈਲੀਕਾਪਟਰ ਨਹੀਂ ਵਰਤਾਂਗੇ ਅਸੀਂ, ਤੇ ਉਹੀ ਸਭ ਕੁਝ ਚੱਲ ਰਿਹਾ। ਕੀ ਫਰਕ ਦਿਸ ਰਿਹਾ ਤੁਹਾਨੂੰ?
ਨਾ ਜੀ ਨਾ, ਉਦੋਂ ਜ਼ਿਆਦਾ ਕਰਪਸ਼ਨ ਹੈ। ਉਦੋਂ ਜਦੋਂ ਇਹਨਾਂ ਨੇ ਕੋਈ ਸਰਕਾਰ ਬਣ ਗਈ, ਕੋਈ ਮੰਤਰੀ ਜਿਹੜੇ ਥੱਲੇ ਵਾਲੇ ਕੋਈ ਅਹੁਦੇਦਾਰ ਹੈ, ਕਿੰਨੇ ਅਫਸਰ ਹੈ, ਕੋਈ ਬਦਲਿਆ? ਤੇ ਚੱਲਣਾ ਤਾਂ ਉਹੀ ਕੁਛ ਹੈ। ਸਿਰਫ ਇਹਨਾਂ ਦੀ ਸਰਕਾਰ ਦਾ ਹੀ ਨਾਂ ਹੈ, ਜਿਹੜਾ ਥੱਲੇ ਵਾਲੇ ਮੈਂਬਰ ਆ, ਥੱਲੇ ਵਾਲੇ ਕੰਮ ਕਰਮਚਾਰੀ ਆ, ਕੰਮ ਤਾਂ ਉਹੀ ਕਰਦੇ ਆ ਨਾ। ਇਹਨਾਂ ਨੇ ਕੱਖ ਬਦਲਿਆ ਨਹੀਂ, ਬਦਲਣਾ ਕੀ ਹੈ? ਆਪਣਾ ਜਿਹੜਾ ਵਿਜੇ ਪ੍ਰਤਾਪ ਸਿੰਘ ਹੈ, ਉਸਨੇ ਬੋਲਿਆ ਵੀ ਹੈ ਵੀ ਜਿੰਨਾ ਚਿਰ ਥੱਲੇ ਤੋਂ ਨਹੀਂ ਨੀਚੇ ਤੱਕ ਤਾਂ ਨੂੰ ਸੁਧਾਰ ਕਿਵੇਂ ਹੋਊਗਾ? ਸੁਧਾਰ ਤਾਂ ਤਾਂ ਹੀ ਹੋ ਸਕਦਾ ਨਾ ਜੇ ਥੱਲੇ ਤੋਂ ਉੱਪਰ ਤੱਕ ਨੂੰ ਚੜਨ, ਬਦਲੀ ਕਰਕੇ ਕੋਈ ਨਵੇਂ ਬੰਦੇ ਨੂੰ ਦੇਣ ਮੌਕਾ। ਇਹ ਤਾਂ ਦਿੰਦੀ ਨਹੀਂ, ਇਹ ਤਾਂ ਉਹੀ ਹੈ।
ਇੱਕ ਸਰਕਾਰ ਆਉਣ ਤੋਂ ਪਹਿਲਾਂ ਇਹ ਵੀ ਸਰਕਾਰ ਕਹਿੰਦੀ ਸੀ ਵੀ ਜਿਹੜਾ ਕੋਈ ਕਾਂਗਰਸ ਪਾਰਟੀ ਚੋਂ ਜਾਂ ਅਕਾਲੀ ਪਾਰਟੀ ਚੋਂ ਆਊਗਾ ਉਹਨੂੰ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਲਿਆ ਜਾਊਗਾ। ਕਿਉਂ ਬਾਈ ਜੀ?
ਉਹਦਾ ਇਹਨਾਂ ਦੇ ਵਾਅਦੇ ਹੀ ਸੀ ਇਕੱਲੇ, ਉਹ ਮੁੜ ਕੇ ਸਾਰਾ ਕੁਝ ਹੋਈ ਚੱਲ ਰਿਹਾ। ਉਹਦਾ ਇੱਕ ਵੋਟਾਂ ਲੈਣ ਦਾ ਚੱਕਰ ਸੀ ਇਹਨਾਂ ਦਾ ਵੀ ਐਂ ਕਰਾਂਗੇ, ਜਿਉਂ ਕਰਾਂਗੇ, ਪਰ ਉਹ ਚੱਲੀ ਤਾਂ ਉਹ ਹੁਣ ਨਵੀਂ ਇਹ ਟਿਕਟ ਦਿੱਤੀ, ਉਹ ਕਾਂਗਰਸ ਚੋਂ ਲਿਆ ਕੇ ਦਿੱਤੀ। ਉੱਥੇ ਆਪਦੀ ਪਾਰਟੀ ਦਾ ਕੀ ਹਾਲ ਹੋਇਆ ਇਹਨਾਂ ਨੇ ਸੁਸ਼ੀਲ ਕੁਮਾਰ ਰਿੰਕੂ ਨੂੰ, ਉਹ ਕਾਂਗਰਸ ਨੂੰ ਤੇ ਆਪਦਾ ਤੇ ਇਹਨਾਂ ਨੂੰ ਉਮੀਦਵਾਰ ਹੀ ਨਹੀਂ ਲੱਭਿਆ ਆਪਦੀ ਪਾਰਟੀ ਦਾ ਕੋਈ ਉੱਥੇ ਖੜਨ ਵਾਸਤੇ।
ਜੀ।
ਉਹੀ ਇਹਨਾਂ ਦਾ ਹਾਲ ਹੋਣਾ। ਇਹਦਾ ਬਾਹਰ ਚੁਟਕਲੇ ਸੁਣਾਉਣ ਜੋਗਾ ਭਗਵੰਤ ਮਾਨ। ਉਹ ਤਾਂ ਕਹਿੰਦਾ ਵੀ ਮੇਰੇ ਸਿਕਿਉਰਿਟੀ ਨਹੀਂ ਲੈਣੀ, ਸੱਤਰ ਗੱਡੀਆਂ ਉਹਦੇ ਕੋਲੇ ਆ, ਵੀਹ ਗੱਡੀਆਂ ਉਹਦੀ ਭੈਣ ਕੋਲੇ ਆ, ਪੈਂਤੀ ਉਹਦੀ ਮਾਂ ਕੋਲੇ ਆ, ਸੌ ਤੋਂ ਵੱਧ ਤਾਂ ਗੱਡੀਆਂ ਉਹ ਆਪ ਲਈ ਫਿਰਦਾ। ਉਹ ਤੇ ਕੀ ਕਿਹੜੀ ਗੱਲ ਤੇ ਖਰਾ ਉਤਰਿਆ? ਕਿਸੇ ਗੱਲ ਤੇ ਨਹੀਂ ਖਰਾ ਉਤਰਿਆ। ਉਹਦੇ ਬਾਅਦ
ਤੇ ਸਿਮਰ ਜੀ ਕਹਿੰਦਾ ਸੀ ਸਿਉਣਾ
ਆ ਸੋਨਾ ਪਾਈ ਫਿਰਦੀ ਉਹਦੀ ਹੁਣ ਮਾਂ ਦਾ ਉਦੋਂ ਬਾਅਦ ਵੱਧ ਚੂੜੀਆਂ ਪਾਈ ਫਿਰਦੀ, ਉਹਦੀ ਘਰ ਵਾਲੀ ਪਾਈ ਫਿਰਦੀ ਆ, ਉਹਦਾ ਕਿਲੋ ਕਿਲੋ ਪਾਈ ਫਿਰਦੀ। ਹੁਣ ਹੁਣ ਕਿੱਧਰ ਗਈ ਆ ਉਹ ਉਹਦੇ ਰੋਕਣ ਵਾਲਾ?
ਜੀ।
ਉਹ ਗੱਪ ਕਿਉਂ ਮਾਰਦੇ? ਫੋਟੋਆਂ ਆਉਂਦੀਆਂ ਨੈਟ ਨੈਟ ਤੇ ਆਉਂਦੀਆਂ।
ਸਹੀ ਗੱਲ, ਸਹੀ।
ਸਹੀ ਗੱਲ ਹੈ, ਆਪਾਂ ਗੱਪ ਨਹੀਂ ਮਾਰਦੇ ਕੋਈ।
ਇੱਕ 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 ਗੱਲ ਹੋਰ ਵੀ ਆ, ਇੱਕ ਗੱਲ ਇਹ ਵੀ ਦੱਸੋ ਵੀ ਜਿਹੜੇ ਮਾਨ ਸਾਹਿਬ ਕਹਿੰਦਾ ਜਿਹੜਾ ਹੁਣ ਬਿਜਲੀ ਆ, ਬਿਜਲੀ ਦਾ ਕਿਸਾਨਾਂ ਦਾ ਫਾਇਦਾ ਹੋਣਾ ਕਿ ਝੋਨੇ ਦੀ ਯਾਨੀ ਕਿ ਫਸਲ ਆਉਣੀ ਹੈ, ਤੇ ਜਿਹੜਾ ਸਰਕਾਰੀ ਸਕੂਲਾਂ ਦਾ ਜਾਂ ਸਰਕਾਰੀ ਦਫ਼ਤਰਾਂ ਦਾ ਜਿਹੜਾ ਟਾਈਮ ਚੇਂਜ ਕਰਤਾ, ਕਿਵੇਂ ਲੱਗਦਾ ਤੁਹਾਨੂੰ ਇਹ ਫਾਇਦਾ ਹੋਊ ਲਾਈਟ ਦਾ?
ਦੇਖੋ ਜੀ, ਮੈਂ ਕੁਛ ਕਹਿ ਨਹੀਂ ਸਕਦਾ। ਸਾਢੇ ਸੱਤ ਤੋਂ ਦੋ ਵਜੇ ਤੱਕ ਕਰਤਾ। ਦੋ ਵਜੇ ਕਿਤੇ ਗਰਮੀ ਹੁੰਦੀ, ਗਰਮੀ ਤਾਂ ਸਾਰਾ ਦਿਨ ਹੀ ਰਹਿੰਦੀ। ਜਿਹੜਾ ਸਕੂਲ 'ਚ ਰਹੂਗਾ ਚਪੜਾਸੀ, ਉਹਦਾ ਚਲਾਊਗਾ ਜੀ, ਉਹਦਾ ਕੰਮ ਕਰੂਗਾ ਜੀ। ਉੱਥੇ ਜਿਹੜਾ ਕੋਈ ਰਹੂਗਾ ਉਹ ਸਾਰੇ ਕੁਛ ਕੰਮ ਕਰਨਾ ਹੀ। ਇਹ ਤਾਂ ਸਰਕਾਰਾਂ ਨੂੰ ਚਾਹੀਦਾ ਵੀ ਟਾਈਮ ਚੇਂਜ ਕਰਨਾ।
ਦਫ਼ਤਰ ਦਾ ਟਾਈਮ ਤਾਂ ਇਹਨਾਂ ਨੇ ਬਦਲਤਾ, ਉਹ ਪਰ ਉਹ ਮੁਲਾਜ਼ਮ ਜਿਹੜੇ ਉਹ ਅੰਦਰੋਂ ਕੁੰਡੀ ਲਾ ਕੇ ਅੰਦਰ ਪੈ ਜਾਂਦੇ ਆ, ਪੱਖੇ ਤਾਂ ਉਹੀ ਚੱਲਦੇ ਆ। ਲੋਕਾਂ ਨੂੰ ਠੱਠ ਕੀਤਾ, ਪੱਖੇ ਤਾਂ ਉਹੀ ਚੱਲਦੇ ਆ ਅੰਦਰੋਂ, ਦਫ਼ਤਰ ਦਫ਼ਤਰਾਂ ਨੂੰ ਅੰਦਰੋਂ ਕੁੰਡੀਆਂ ਲਾ ਕੇ ਅੰਦਰ ਹੀ ਏਸੀ ਛੱਡ ਕੇ ਪੈ ਜਾਂਦੇ ਆ। ਉਹ ਮੇਰੇ ਤੇਰੇ ਵਰਗੇ ਵਾਸਤੇ ਬੰਦ ਹੈ।
ਜੀ। ਉਹ ਕਹਿੰਦਾ ਨਾ ਵੀ ਲਾਈਟ ਦਾ ਫਾਇਦਾ ਹੋਊਗਾ ਜਿਹੜੀ ਕਿਸਾਨਾਂ ਨੂੰ ਅੱਗੇ ਲਾਈਟ ਦੇ।
ਉੱਥੇ ਦਫ਼ਤਰ 'ਚ ਇੱਕ ਲਾਈਟ ਸੀ, ਉੱਥੇ ਇੱਕ ਲਾਈਟ ਸੀ, ਘਰੇ ਆ ਕੇ ਹਰੇਕ ਕਮਰੇ ਏਸੀ ਚੱਲੂਗਾ ਉੱਥੇ। ਚੱਲਣਗੇ ਕਿ ਨਾ ਚੱਲਣਗੇ? ਬਸ ਫਿਰ ਹੁਣ ਫਾਇਦਾ ਕਾਹਦਾ, ਤੇ ਜ਼ਿਆਦਾ ਬਿਜਲੀ ਹੋਊਗੀ।
ਨਹੀਂ ਨਹੀਂ, ਜਿਹੜੇ ਮੁਲਾਜ਼ਮ ਤੜਕੇ ਜਾ ਕੇ ਯਾਨੀ ਕਿ ਸੁਨੇਹਾ ਸੱਤ ਵਜੇ ਜਾਣਗੇ, ਦੋ ਵਜੇ ਆਉਣਗੇ, ਉਹਦੀ ਲਾਈਟ ਦੀ ਬਚਤ ਤਾਂ ਹੋਊਗੀ ਨਾ ਉਹਦੇ ਨਾਲ,
ਬਚਤ ਕਿੰਨੀ ਕੁ ਹੋਊਗੀ?
ਕਿਉਂਕਿ ਮੌਸਮ ਠੰਡਾ ਹੁੰਦਾ ਉਦੋਂ ਤੱਕ। ਦੋ ਵਜੇ ਤੋਂ ਬਾਅਦ ਦੁਪਹਿਰਾ ਤਪਦਾ, ਏਸੀ ਛੱਡਣਗੇ, ਏਸੀ ਬੰਦ ਹੋ ਜਾਣਗੇ।
ਉਦੋਂ ਘਰੇ ਆ ਜਾਣਗੇ ਅਫਸਰ ਸਾਰੇ, ਤੇ ਘਰੇ ਆ ਕੇ ਸਾਰੇ ਆਪ ਆਪ ਕਮਰੇ 'ਚ ਏਸੀ ਛੱਡਣਗੇ।
ਅੱਛਾ,
ਬਿਜਲੀ
ਚਲੋ ਉਹਦਾ ਆਪਦਾ ਛੱਡਣਗੇ, ਗਵਰਨਮੈਂਟ ਨੂੰ ਜੋ ਉਹਦਾ ਫਾਇਦਾ ਵੀ ਹੋਊਗਾ ਨਾ, ਬਿੱਲ ਤਾਂ ਹੋਊਗਾ ਨਾ, ਬਿੱਲ ਤਾਂ ਲੈਣਗੇ ਨਾ। ਉਹ ਸਰਕਾਰੀ ਜਿਹੜੀ ਸਰਕਾਰੀ ਬਿਜਲੀ ਦੀ ਦੁਰਵਰਤੋਂ ਹੁੰਦੀ ਸੀ ਉਹ ਤਾਂ ਬਚੂ ਨਾ।
ਸਰਕਾਰੀ ਦੀ ਤਾਂ ਠੀਕ ਹੈ, ਬਚੂਗੀ।
ਹਰ ਸਾਲ ਨਵਾਂ ਵਾਰ ਖਤਮ ਕਰਨਾ ਪੈਂਦਾ। ਅਸੀਂ ਤਾਂ ਕਹਿੰਦੇ ਨਾ ਕਰਨਾ ਪਵੇ, ਸਾਡਾ ਚੰਗਾ ਕੰਮ ਕਰੋ, ਸਾਨੂੰ ਵੀ ਸੁੱਖ ਦਿਓ, ਆਪ ਵੀ ਸੁੱਖ ਲਓ।
ਤੇ ਜਿਹੜੀ ਮੁਫਤਖੋਰੀ ਕੀਤੀ ਹੈ ਕਿ ਬਾਦਲ ਕਹਿੰਦੇ ਕਰੀ ਹੈ ਸਾਰੀ ਕਰੀ, ਇਹਨਾਂ ਨੇ ਕਰੀ, ਤੇ ਇਹਨਾਂ ਨੂੰ ਵੇਖ ਕੇ ਸਾਰੇ ਕਰੀਆਂ, ਕਾਂਗਰਸ ਨੇ ਕਰਤੀ, ਹੁਣ ਇਹ ਆਖੀ ਜਾਂਦੇ ਆ ਸਾਰੇ ਮੁਫਤਖੋਰੀ ਗਜਾਈ ਤਾਂ ਬਾਦਲ ਕਹਿੰਦੇ ਗਜਾਈ ਆਖੇ ਲੱਗੇ। ਹਾਂ, ਬਸ ਆਹੀ ਗੱਲ ਹੈ।
ਨਹੀਂ, ਉਹ ਮੁਫਤਖੋਰੀ ਕਿਸ ਤਰ੍ਹਾਂ ਗਜਾਈ ਸਾਨੂੰ ਪਤਾ।
ਮੋਟਰਾਂ ਦੇ ਬਿੱਲ ਮਾਫ ਕੀਤੇ, ਮਾਮਲੇ ਮਾਫ ਕੀਤੇ, ਹੋਰ ਕੀ ਹੁੰਦਾ?
ਨਹੀਂ ਨਹੀਂ ਉਹ ਉਹ ਨਹੀਂ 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 ਇੱਕ ਗੱਲ ਹੋਰ ਦੱਸੋ, ਇੱਕ ਇੱਕ ਗੱਲ ਦੱਸੋ, ਜਿਹੜੀ ਆਟਾ ਦਾਲ ਸਕੀਮ ਹੈ, ਮੋਟਰਾਂ ਦੇ ਬਿੱਲ ਫ੍ਰੀ ਹੋ ਗਏ ਤੁਹਾਡੇ, ਮਾਮਲੇ ਤੁਹਾਡੇ ਫ੍ਰੀ ਹੋ ਗਏ, ਤੁਹਾਡੇ ਜਾਣੀ ਕਿ ਪੱਕੇ ਫੜ ਜਿਹੜੇ ਅੱਗੇ ਬਣੇ ਨਹੀਂ ਸੀ ਮੰਡੀਆਂ ਦੇ ਵਿੱਚ, ਉਹ ਬਾਦਲ ਸਰਕਾਰ ਨੇ ਕਰਤੇ, ਕੀ ਇਹ ਚੰਗੇ ਸੀ ਜਾਂ ਮਾੜੇ ਸੀ?
ਬਹੁਤ ਬਹੁਤ ਚੰਗੇ ਸੀ। ਉਹ ਤਾਂ ਕਰਨ ਸਰਕਾਰ ਕੋਲ ਫੰਡ ਦਾ, ਸਰਕਾਰ ਦਾ ਫਰਜ਼ ਨਹੀਂ ਬਣਦਾ।
ਜਿਹੜੇ ਜੋ ਮਾਮਲਾ ਭਰਨ ਜਾਂਦੇ ਸੀ ਕਹਿੰਦੇ ਜਿਹੜਾ ਮਾਮਲਾ ਸੀ ਪਹਿਲਾਂ ਆਪਣਾ ਗੱਲ ਸੁਣੋ,
ਇਹ ਇਹਨਾਂ ਨੇ ਵੀ ਮੁਫਤ ਕਰੀ, ਇਹਨਾਂ ਨੇ ਬਿਜਲੀ ਮਾਫ ਕਰਤੀ, ਉਹਨੇ ਕਾਂਗਰਸ ਨੇ ਲੋਕਾਂ ਦੇ ਦੂਜੇ ਕਰਜ਼ੇ ਮਾਫ ਕਰੇ, ਸਾਰੇ ਕਰਜ਼ੇ ਵੋਟਾਂ ਲੈਣ ਦੇ ਮਾਰੇ ਕਰੀ ਜਾਂਦੇ ਸਨ।
ਨਹੀਂ ਤੁਹਾਨੂੰ ਜਾਣੀ ਕਿ ਜਿਹੜੀ ਮੁਫਤਖੋਰੀ ਦੀ ਜਿਹੜੀ ਚੀਜ਼ ਪਸੰਦ ਨਹੀਂ, ਜਾਣੀ ਕਿ ਕਿਸਾਨਾਂ ਨੂੰ ਕਹਿੰਦਾ ਭਾਵ ਆਪਣੇ ਇਹੀ ਆ ਵੀ ਨਾ ਤਾਂ ਤੁਹਾਨੂੰ ਬਿਜਲੀ ਮੁਫਤ ਚਾਹੀਦੀ ਆ, ਨਾ ਤੁਹਾਨੂੰ ਮਾਮਲਾ ਚਾਹੀਦਾ
ਚਾਹੀਦੀ ਥੋੜਾ ਬਿੱਲ ਲਾਉਂਦੇ, ਚਾਹੀਦੇ ਥੋੜਾ ਕਰਦੇ, ਕੋਈ ਸਰਕਾਰ ਕੋਲ ਖਜ਼ਾਨਾ ਵੀ ਜਾਵੇ, ਜੇ ਸਰਕਾਰ ਕੋਲ ਪੈਸਾ ਨਾ ਸਾਨੂੰ ਦੇਣਗੇ ਕੀ?
ਜੀ।
ਤੇ ਥੋੜਾ ਦਿੰਦੇ ਬਿੱਲ ਆ, ਜਿਹੜਾ ਬਿੱਲ ਆਇਆ ਥੋੜਾ ਘੱਟ ਕਰ ਦਿੰਦੇ, ਆਹੀ ਹੈ।
ਜੀ। ਜਾਣੀ ਕਿ ਤੁਹਾਨੂੰ ਜਾਣੀ ਕਿ ਮੁਫਤ ਵਾਲਾ ਕੁਛ ਨਹੀਂ ਚਾਹੀਦਾ ਥੋੜਾ ਕਹਿੰਦਾ।
ਨਹੀਂ, ਮੁਫਤ ਨਹੀਂ ਚਾਹੀਦਾ ਸੀ ਇੰਨਾ ਜਮਾ ਤਾਂ ਨਹੀਂ ਵੀ। ਹਾਂ, ਨਹੀਂ ਇੰਨਾ ਨਹੀਂ, ਘੱਟ ਰੇਟ ਤੇ ਕਰ ਦਿੰਦੇ।
ਕਿੰਨੇ ਕਿੰਨੇ ਨਹੀਂ ਕਿੰਨਾ ਕੁ- ਜਿਵੇਂ ਹੁਣ ਤੁਹਾਨੂੰ ਆਟਾ ਦਾਲ ਸਕੀਮ ਆ, ਤੁਹਾਡੀ ਬੁਢਾਪਾ ਪੈਨਸ਼ਨ ਹੈ, ਸਗਨ ਸਕੀਮ ਆ, ਨਹੀਂ ਨਹੀਂ ਜਿਹੜੀ ਸਗਨ ਸਕੀਮ ਹੈ, ਬੁਢਾਪਾ ਪੈਨਸ਼ਨ ਹੈ, ਤੁਹਾਡਾ ਜਿਹੜਾ ਜਿਹੜੇ ਕਿ ਮਾਮਲਾ ਸੀ ਅੱਗੇ ਪਟਵਾਰੀ ਕਹਿੰਦੇ ਸੀ, ਨੰਬਰਦਾਰ ਬਾਹਰ ਚ ਖੜਾ ਰਹਿੰਦਾ ਸੀ, ਤੇ ਉਹ ਵੀ ਜਾਣੀ ਕਿ ਬਾਦਲ ਸਾਹਿਬ ਨੇ ਮਾਫ ਕਰਤਾ ਸੀ, ਤੇ ਉਹ ਉਹ ਚੀਜ਼ ਤੁਹਾਨੂੰ ਪਸੰਦ ਆ ਜਾਂ ਨਹੀਂ ਪਸੰਦ? ਤੁਸੀਂ ਮੁਫਤ ਲੈਣਾ ਪਸੰਦ ਕਰਦੇ ਨਹੀਂ ਕਰਦੇ? ਦੱਸੋ ਦੱਸੋ।
ਨਹੀਂ ਕਰਦੇ ਜੀ, ਨਹੀਂ ਕਰਦੇ,
ਪਸੰਦ ਪਸੰਦ ਹੀ ਹੈ। ਹੁਣ ਦਾਣਿਆਂ ਦੇ ਗੱਟੇ ਤਾਂ ਹਰੇਕ ਦੇ ਘਰੇ ਆਉਂਦੇ ਆ, ਉਹਨੂੰ ਨਾ ਲੈਣ। ਹਾਂ।
ਅੱਛਾ, ਦੂਜੀ ਗੱਲ ਇਹ ਵੀ ਹੈ, ਤੁਸੀਂ ਸਾਰੇ ਕਿਸਾਨ ਹੋ, ਜਿਹੜੀ ਆਟਾ ਦਾਲ ਸਕੀਮ ਚਲਾਈ ਸੀ ਉਹ ਤਾਂ ਗਰੀਬਾਂ ਲਈ ਚਲਾਈ ਸੀ, ਤੁਹਾਡੇ ਜ਼ਿਮੀਂਦਾਰ ਵੀ ਲੈ ਰਹੇ ਹੋ ਤਾਂ ਬਹੁਤ ਜ਼ਿਆਦਾ।
ਮਾੜੀ ਗੱਲ ਹੈ ਗਰੀਬਾਂ ਤੇ, ਜ਼ਿਮੀਂਦਾਰਾਂ ਵਾਸਤੇ ਮਾੜੀ ਗੱਲ ਹੈ।
ਜਿਹੜੇ ਉਹ ਤਾਂ ਜਿਹੜੇ ਗਰੀਬ ਲਈ ਬਣੀ ਸੀ, ਤੇ ਤੁਹਾਡੇ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ, ਵੇਹਨੇ ਆ, ਕਰਦੇ ਆ, ਤੇ ਜਿਹੜੇ ਜ਼ਿਮੀਂਦਾਰ ਨੂੰ ਪੰਜ ਪੰਜ ਕਿੱਲੇ ਪੈਲੀ ਆਉਂਦੀ ਹੈ, ਉਹ ਵੀ ਜਾਣੀ ਕਿ ਇਹਦਾ ਫਾਇਦਾ ਚੱਕ ਰਹੇ ਆ।
ਉਹਦਾ ਜਿਹੜੀ ਇਹ ਗੱਲ ਕਹਿੰਦੇ ਜੀ, ਇਹ ਬਾਦਲ ਸਾਹਿਬ ਨੇ ਮਾਫੀ ਦਿੱਤੀ, ਉਹ ਬਾਦਲ ਸਾਹਿਬ ਤਾਂ ਗਰੀਬਾਂ ਦੇ ਕਿਸਾਨਾਂ ਦੇ ਮਸੀਹਾ ਸੀ। ਕਿਸਾਨੀ ਜਿਹੜੇ ਕਿਸਾਨ ਲਾਹੇਵੰਦ ਘਾਟਾ ਹੋ ਗਿਆ ਜੀ, ਉਹਨਾਂ ਨੇ ਕਿਸਾਨੀ ਵਾਸਤੇ ਬਿੱਲ ਮਾਫ ਕੀਤੇ ਮੋਟਰਾਂ ਦੇ ਜਿਹੜੇ ਕੀਤੇ ਜੀ। ਗਰੀਬਾਂ ਦੇ ਮਸੀਹਾ ਹੀ, ਗਰੀਬਾਂ ਨੂੰ ਉਹਨੇ ਆਟਾ ਦਾਲ ਸਕੀਮ ਦਿੱਤੀ, ਨਾਲ ਕਿਸਾਨਾਂ ਦੇ ਸਪੈਸ਼ਲ ਜੋ ਰੌਲਾ ਪਾਉਂਦੇ ਸੀਗੇ ਵੀ ਸਾਨੂੰ ਕੁਛ ਨਹੀਂ ਦਿੱਤਾ, ਉਹਨਾਂ ਨੇ ਗਰੀਬਾਂ ਵਾਸਤੇ ਆਟਾ ਦਾਲ ਸਕੀਮ ਸ਼ੁਰੂ ਕੀਤੀ ਨਾਲ ਹੀ। ਉਹ ਕਿਸਾਨ ਉਹ ਗਰੀਬ ਦੇ ਮਸੀਹਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਦੇਣ ਨਹੀਂ ਕੋਈ ਦੇ ਸਕਦਾ ਜੀ।
ਜੀ, ਇੱਕ ਗੱਲ ਹੋਰ ਵੀ ਆ, ਜਿਹੜੇ ਤੁਹਾਡੇ ਕਨੈਕਸ਼ਨ ਸੀ ਬਾਦਲ ਸਰਕਾਰ ਵੇਲੇ ਤੁਹਾਨੂੰ ਕਿੰਨੇ ਕਨੈਕਸ਼ਨ ਮਿਲੇ, ਕਾਂਗਰਸ ਵੇਲੇ ਕਿੰਨੇ ਕੁ ਮਿਲੇ ਤੁਹਾਨੂੰ?
ਮੁੱਲ ਲਏ ਜੀ ਸਾਰੇ ਉਹ ਜੋ ਪੈਸਾ
ਤੇ ਮੁੱਲ ਹੁਣ ਵੀ ਮਿਲ ਸਕਦੇ ਆ, ਹੁਣ ਵੀ ਲੈ ਲਓ ਮੁੱਲ।
ਉਸੇ ਮਿਲ ਸਕਦੇ ਜੀ।
ਕਿੰਨੇ ਕੁ ਹੁਣ ਮਿਲਦੇ ਆ?
ਹੁਣ ਮਿਲਦੇ ਆ ਜੀ, ਜੇ ਕੋਈ ਲਊਗਾ, ਲੈਣਾ ਚਾਹੂਗਾ ਤਾਂ ਮੁੱਲ।
ਜੀ
ਹਾਂਜੀ, ਬਾਦਲ ਵਿੱਚ ਕੋਈ ਮੁਫਤ ਮੋਟਰ ਨਹੀਂ ਲਈ, ਕਿਸੇ ਕਿਸਾਨ ਦੇ ਮੁਫਤ ਨਹੀਂ ਲਾਈ ਮੋਟਰ ਉਹਨੇ।
ਨਹੀਂ ਨਹੀਂ ਲੱਗੀਆਂ, ਇਹ ਬਿਲਕੁਲ ਗਲਤ ਕਹਿ ਰਹੇ ਅਸੀਂ, ਸਾਨੂੰ ਸਾਨੂੰ ਖੁਦ ਪਤਾ ਇਹ ਲੱਗੀਆਂ।
ਇਹ ਲੱਗੀਆਂ ਜੀ, ਇਹਦਾ ਮਰੀ ਜਾਂਦੇ, ਇਹਨਾਂ ਦੀ ਮੋਟਰ ਲੱਗੀ, ਇਹਨਾਂ ਨੇ ਸਵਾ ਲੱਖ ਰੁਪਇਆ ਇਹਨਾਂ ਨੇ ਸਵਾ ਲੱਖ ਰੁਪਇਆ ਕਨੈਕਸ਼ਨ ਤੇ ਲਾਇਆ ਜੀ। ਮੈਥੋਂ ਇਹ ਢਾਈ ਲੱਖ ਲੈਣ ਤੇ ਮੋਟਰ ਪਟਾਉਣ, ਇੱਕ ਢੋਲ ਇੱਕ ਕਿੱਲੇ ਤੇ ਇੱਕ ਢੋਲ ਛੱਡਦਾ ਜੀ, ਦਸ ਕਿੱਲੇ ਦਾ ਦਸ ਢੋਲ ਛੱਡਦਾ ਜੀ, ਚਾਲੀ ਹਜ਼ਾਰ ਦਾ ਤੇਲ ਸੜ ਗਿਆ ਜੀ ਕਿਸਾਨ ਦਾ। ਇੱਕ ਸਾਲ 'ਚ ਮੋਟਰ ਪੈਸੇ ਪੂਰੇ ਕਰਦੀ, ਕੀ ਬਾਦਲ ਸਾਹਿਬ ਨੇ ਕੀ ਲੈ ਲਿਆ ਜੀ? ਤੇਰਾਂ ਲੱਖ ਰੂਬਲ ਕਨੈਕਸ਼ਨ ਦਿੱਤਾ, ਨਾਲ ਗ੍ਰੈਡ ਦਿੱਤੇ, ਗ੍ਰੈਡ ਦਿੱਤੇ ਜੀ।
ਪਿੰਡ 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 ਗ੍ਰਿਡ ਖੋਲਿਆ, ਇਹ ਵੀ ਪਤਾ।
ਇਹ ਦੇਣ ਅੱਜ ਸਵਾ ਲੱਖ ਹੈਗਾ, ਢਾਈ ਲੱਖ ਦੇਣ ਮੋਟਰ ਦਾ ਕਨੈਕਸ਼ਨ ਅੱਜ ਪਟਾਉਣ ਮੁੱਲ ਵਿੱਚ ਨੇ ਇਹ, ਤੇ ਇੰਜਣ ਤੇ ਪਾਲਣ ਪਤਾ ਲੱਗੇ ਇਹਨਾਂ ਨੂੰ। ਅੱਜ ਇਹ ਹਾਲਤ ਹੋ ਗਈ, ਇੰਜਣ ਦੇ ਥੱਲੇ ਪਾਣੀ ਚੱਕਣੋਂ ਹਟ ਗਈ ਸੀਗੇ। ਇੱਕ ਢੋਲ ਵੀਹ ਹਜ਼ਾਰ ਦਾ ਭਰਦਾ ਜੀ, ਤੇ ਇੱਕ ਢੋਲ ਦੇ ਕਿੱਲੇ ਦਾ ਇੱਕ ਢੋਲ ਸਾਰਦਾ, ਦਸ ਕਿੱਲੇ ਦੇ ਵੇਖ ਲਓ ਤੇ ਮਲਟੀਪਲੈਕਸ ਕਰ ਲਓ ਕਿੰਨੇ ਬਚੂਗਾ ਤੇਲ। ਇੱਕ ਸਾਲ 'ਚ ਮੋਟਰ ਪੈਸੇ ਪੂਰੀ ਕਰਦੀ ਬੰਦੇ ਦੀ। ਅੱਜ ਜੇ ਇਹਨਾਂ ਨੂੰ ਮਹਿੰਗੀ ਲੱਗਦੀ ਆ ਤਾਂ ਦੁੱਗਣੇ ਪੈਸੇ ਲੈਣ ਮੋਟਰ ਪਟਾਉਣ ਆਪਦੀ।
ਕਿਸਾਨ ਦਾ ਇਹ ਵੀ ਵੀਰ ਦਾ ਕਹਿਣਾ ਵੀ ਜੇ ਤੁਹਾਨੂੰ ਮੋਟਰ ਮਹਿੰਗੀ ਲੱਗਦੀ ਹੈ, ਤੁਸੀਂ ਕਹਿੰਦੇ ਵੀ ਬਾਦਲ ਕਹਿੰਦੇ ਪੈਸੇ ਲਏ ਤੇ ਤੁਸੀਂ ਸਾਨੂੰ ਅੱਜ ਪਟਾਓ, ਅਸੀਂ ਢਾਈ ਲੱਖ ਦੇ ਨੂੰ ਤਿਆਰ ਹੈ, ਤੇ ਤੁਸੀਂ ਹੋਰ ਨਵੀਂ ਲਵਾ ਲਓ, ਘੱਟ ਰੇਟਾਂ 'ਤੇ ਮਿਲ ਜੂਗੀ ਤੇ ਤੁਹਾਨੂੰ ਵੀ। ਇਹ ਵੀ ਨਾਲ ਬਾਈ ਦਾ ਕਹਿਣਾ ਵੀ ਜਿਹੜਾ ਕੰਮ ਕੀਤਾ। ਇੱਕ ਗੱਲ ਹੋਰ ਵੀ ਆ, ਜਿਹੜੀ ਅਕਾਲੀ ਸਰਕਾਰ ਕਹਿੰਦੀ,
ਜਦੋਂ ਆਪਾਂ ਜਦੋਂ ਆਪਾਂ ਡੀਜ਼ਲ ਬੋਲਦੇ ਹਾਂ, ਆਪਾਂ ਟਰੈਕਟਰ ਨਹੀਂ ਲਿਆਂਦੇ ਖੇਤ, ਇੱਕ ਲੀਟਰ ਇੱਕ ਲੀਟਰ ਤੇਲ ਖਾਂਦੀ ਸਾਡੇ ਤਾਂ ਆਪਣਾ ਕਾਲਜਾ ਵੱਢਿਆ ਜਾਂਦਾ ਜੀ, ਇੰਜਣ ਚੱਲਦਾ ਸੀ ਨਾ ਜੀ। ਨਾਲੇ ਸਾਰੀ ਜਿਹੜੀ ਬੰਦਾ ਉੱਥੇ ਬੈਠਾ ਹੁੰਦਾ ਸੀ, ਰਾਤ ਨੂੰ ਸੁੱਤੇ ਪੈਂਦੇ ਪਾਣੀ ਲੱਗਦਾ, ਹਾਲੇ ਵੀ ਲੋਕ ਔਖੇ ਆ ਜੀ। ਸੁੱਤੇ ਪੈਂਦੇ ਪਾਣੀ ਲੱਗਦਾ, ਰਾਤ ਨੂੰ ਮੂੰਹੇ ਕਰਕੇ ਆਏ ਨੇ ਇੱਕ ਕਿੱਲੇ ਕਿੱਲੇ ਦੋ ਦੋ ਕਿੱਲਿਆਂ ਤਿੰਨ ਤਿੰਨ ਕਿੱਲਿਆਂ 'ਚ, ਤੜਕੇ ਨੂੰ ਵਿਹੜੇ ਜਾ ਕੇ ਪਾਣੀ ਕਿਸੇ ਦੇ ਟੱਪੀ ਜਾਂਦਾ ਹੁੰਦਾ ਜੀ।
ਤੁਸੀਂ ਉਹ ਕਹਿੰਦੇ ਵੀ ਇਹ ਵਲੰਟੀਅਰ ਹੈ, ਇਹਨਾਂ ਦੀ ਦਸ ਪੁੱਛ ਹੈ ਨਹੀਂਗੀ।
ਹਾਂਜੀ,
ਤੁਸੀਂ ਤੁਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੋ?
ਹਾਂਜੀ, ਵਲੰਟੀਅਰ ਹੈ, ਜੋ ਕਾਕਾ ਕਰ ਕਿਹਾ ਉਹਨਾਂ ਨੇ ਉਹ ਕਰੀ ਜਾਂਦੇ ਆ ਜੀ ਕੰਮ।
ਹਾਂ, ਕੀ ਕੰਮ ਕਰਿਆ ਉਹ ਵੀ ਦੱਸ ਦਿਓ ਹੁਣ ਤੱਕ।
ਬਿੱਲ ਮਾਫ ਕਰੇ ਜੀ।
ਬਿੱਲ ਤਾਂ ਅਕਾਲੀ ਸਰਕਾਰ ਵੇਲੇ ਦੇ ਕੀਤੇ ਮਾਫ
ਨਹੀਂ ਜੀ, ਆ ਘਰਾਂ ਦੇ ਕਰੇ ਜੀ, ਘਰਾਂ
ਪਹਿਲਾਂ ਸੀ, ਪਹਿਲਾਂ ਸੀਗੀ, ਉਹ ਤਾਂ ਚੰਨੀ ਸਰਕਾਰ ਵੀ ਕਰ ਗਈ ਸੀ ਮਾਫ।
ਨਹੀਂ, ਘਰਾਂ ਦੇ ਨਹੀਂ, ਉਹ ਘਟਾਏ ਸੀ ਉਹਨੇ ਜੀ।
ਪੈਸੇ ਮਾਫ ਕਰ ਗਈ।
ਹਾਂਜੀ,
ਪੈਸੇ ਜਿਹੜੇ ਬਿੱਲ ਜਿਹੜੀ ਬਿੱਲ ਜਿਹੜੀ ਬਿੱਲ ਮਾਫੀ ਦੀ ਸਕੀਮ ਆ, ਇਹ ਤਾਂ ਪਹਿਲਾਂ ਹੀ ਚੱਲੀ ਆ ਰਹੀ ਹੈ।
ਬਿੱਲ ਮਾਫੀ ਦਾ ਟਾਈਮ ਇਹਨਾਂ ਦੇ ਹੋਇਆ ਹੈ।
ਉਹ ਘਟਾਏ ਸੀ
ਚਲੋ ਮੰਨ ਲਾ ਇਹਨਾਂ ਤਿੰਨ ਸੌ ਯੂਨਿਟ ਕਰਤੀ, ਦੋ ਸੌ ਯੂਨਿਟ ਤਾਂ ਸੁਖਬੀਰ ਬਾਦਲ ਹੁਣ ਕੱਲ ਵੀ ਕਹਿੰਦੇ ਸੀ ਵੀ ਅਸੀਂ ਕੀਤੀ ਮਾਫ।
ਕਰਤੀ। ਹਾਂ, ਤੇ ਇਹਨਾਂ ਨੇ ਤਿੰਨ ਸੌ ਕਰਤੀ ਜੀ। ਇਹ
ਚਾਰ ਸੌ ਯੂਨਿਟ ਮਾਫ ਸੀ ਸੀ ਉਹਨਾਂ ਦੀ ਪਹਿਲਾਂ, ਦੋ ਸੌ ਪਹਿਲੀ ਸਰਕਾਰ ਸਤਾਨਵੇਂ 'ਚ ਕੀਤੀ, ਮੁੜ ਕੇ ਸੱਤ ਜਾ ਕੇ ਫੇਰ ਫੇਰ ਕੀਤੀ ਦੋ ਸੌ ਹੀ, ਚਾਰ ਸੌ ਯੂਨਿਟ ਮਾਫ ਸੀ। ਹੁਣ ਤਾਂ ਇਹਨਾਂ ਨੇ ਦੋ ਸੌ ਹੀ ਕੀਤੀ ਆ, ਛੇ ਸੌ ਦਾ ਲਾਹਾ ਐਵੇਂ ਲੈ ਰਹੀ। ਚਾਰ ਸੌ ਯੂਨਿਟ ਤਾਂ ਪਹਿਲਾਂ ਹੀ ਮਾਫ ਸੀ ਇਹਨਾਂ ਦੇ, ਮਗਰ ਦੋ ਸੌ ਹੀ ਲਾਇਆ ਵਿੱਚ ਪਾ ਲੈਂਦੇ ਉਹਨਾਂ ਨੂੰ। ਚਾਰ ਸੌ ਯੂਨਿਟ ਤਾਂ ਪਹਿਲਾਂ ਹੀ ਮਾਫ ਸੀ, ਦੋ ਸੌ ਕਰਕੇ ਇਹਨਾਂ ਨੇ ਛੇ ਸੌ ਕਰਤਾ ਜੀ।
ਤੁਹਾਡਾ ਕਹਿਣ ਦਾ ਭਾਵ ਇਹ ਹੈ ਵੀ ਬਾਈ ਦਾ ਜਿਵੇਂ ਜੋ ਅਕਾਲੀ ਸਰਕਾਰ ਕਹਿੰਦੀ ਸੀ ਉਹ ਕੰਮ ਕਰਦੀ ਸੀ।
ਉਹ
ਉਹ ਬਾਦਲ ਸਰਕਾਰ ਨੇ ਕਿਹਾ ਵੀ ਲੋਕਾਂ ਨੂੰ ਵਾਅਦਾ ਕਰਦੀ ਸੀ ਵੀ ਜਦੋਂ ਮੇਰੇ ਅਮ, ਮੁੱਖ ਮੰਤਰੀ ਬਣ ਜਾਊਗਾ ਤੇ ਆਉਣ ਸਾਰ ਹੀ ਤੁਹਾਡੇ ਜਗ੍ਹਾ ਫਰੰਟ ਪੇਜ ਤੇ ਤੁਹਾਡੇ ਪਹਿਲਾਂ ਕੰਮ ਹੋਣਗੇ। ਕੀ ਹੁੰਦੇ ਸੀ ਇਹ ਕੰਮ ਜਾਂ ਨਹੀਂ ਹੁੰਦੇ ਸੀ?
ਬਈ ਕੰਮ ਜ਼ਰੂਰ ਹੁੰਦੇ ਸੀ, ਹੁੰਦੇ ਦਬੜੂ ਘੁਸੜੂ ਨਾ ਸੀ।
ਉਹ ਕਿਵੇਂ ਦਬੜੂ ਘੁਸੜੂ?
ਦਬੜੂ ਘੁਸੜੂ ਕੋ ਚ- ਚਾਂਦੀ ਦਾ ਜੂਤ ਮਾਰਨਾ ਪੈਂਦਾ।
ਉਹਦੇ ਪੈਸੇ ਨਾ
ਹਾਂ, ਪੈਸਿਆਂ ਨਾਲ ਕਰਦੇ ਸੀ, ਉਹਨੇ ਕਰਦੇ ਤੇ ਇਹ ਪੈਸੇ ਵਾਲਿਆਂ ਨੂੰ ਫੜਦਾ। ਇਹਨੇ ਬੜੇ ਫੜੇ ਆ ਮਾਨ ਨੇ, ਤਗੜੇ ਤਗੜੇ ਲੀਡਰ ਕਿਹੜੇ ਪਾਣੀ ਹਾਂ।
ਅੰਦਰ ਕਰੇ ਨਹੀਂ।
ਕਿਹੜੇ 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 ਦੱਸ ਦਿਓ ਮਾੜਾ।
ਲੁਧਿਆਣਾ ਕੀ ਸੀ ਉਹ ਮ, ਚਾ- ਵਾ- ਖਿ- ਅਹ ਕਿਹੜੇ ਮਹਿਕਮੇ ਦਾ ਸੀ ਪੁੱਛਣਾ? ਹਾਂ, ਉਹ ਨਹੀਂ ਕਰਿਆ, ਮਜੀਠੀਆ ਨਹੀਂ ਕਰਿਆ, ਸਾਰੇ ਹੋਰ
ਦੂਜਾ ਦੂਜਾ ਵੀ ਕਰਿਆ।
ਹੋਰ ਬਥੇਰੇ ਕਰਿਆ।